ਕਰੈਕਟਰ ਤੇ ਵੀ ਉਂਗਲ ਚੱਕੀ ਹੈ, ਕਹਿੰਦੀ ਸਾਡੀ ਕੁੜੀ ਕਿਸੇ ਕੰਮ ਦੀ ਨਹੀਂ ਹੈਗੀ।
ਉਹ ਤੇਰੀ!
ਇਹ ਤਾਂ ਕਾਲਜ 'ਚ ਜਾਂਦੀ ਹੈ।
ਇਹਨੇ ਕਿਹਾ?
ਇਹਨੇ ਕਿਹਾ, ਮੈਨੂੰ ਤਾਂ ਅੱਜ ਦੱਸਿਆ ਕਾਲੇ ਨੇ। ਉਹਦੇ ਤਾਂ ਕਾਲਾ ਬੋਲਣ ਹੀ ਨਹੀਂ ਦਿੱਤਾ ਜਦੋਂ ਹੁਣ ਉੱਥੋਂ ਆਏ ਤੀਗੇ, ਕਾਲਾ ਬੋਲਿਆ ਕਰੇ ਉਹਦੇ ਕੂਹਣੀ ਮਾਰਿਆ ਕਰੇ, ਚੁੱਪ ਕਰਾ ਦਿਆ ਕਰੇ।
ਹਾਂ, ਉਹ ਤਾਂ ਮੈਨੂੰ ਵੀ ਜੱਜਮੈਂਟ ਜੀ ਉੱਥੇ ਹੋਈ ਸੀ ਵੀ ਇਹਨੂੰ ਬੋਲਣ ਕਿਉਂ ਨਹੀਂ ਦਿੰਦੀ ਇਹ, ਪਰ ਐ ਨਹੀਂ ਸੀ ਪਤਾ ਵੀ ਇੱਥੋਂ ਤੱਕ ਗਿਰ ਜੂਗੀ ਇਹ। ਲਵਪ੍ਰੀਤ ਤਾਂ ਹੀ ਕਹਿੰਦੀ ਸੀ ਵੀ ਮੁੰਡੇ 'ਚ ਕੋਈ ਫਰਕ ਨਹੀਂ ਹੈਗਾ, ਵੀ ਮੁੰਡੇ ਨੂੰ ਜਾਣ ਕੇ ਉਲਝਾਇਆ ਗਿਆਗਾ।
ਕਿੱਥੇ ਚੱਲੇ ਡੈਡੀ?
ਪਹਿਲਾਂ ਹੀ ਟੋਕਦੇ ਪੁੱਤ, ਕੋਈ ਚੰਗੇ ਕੰਮ ਹੀ ਜਾਂਦੇ ਸੀਗੇ।
ਉਹ ਟੋਕਣ ਨੂੰ ਕੀ ਹੋ ਗਿਆ, ਕੁੜੀ ਨੇ ਪੁੱਛੀ ਐ। ਅਸੀਂ ਤਾਂ ਪੁੱਤ ਲਵਪ੍ਰੀਤ ਦੇ ਰਿਸ਼ਤੇ ਬਾਰੇ ਜਾ ਕੇ ਆਉਣੇ ਆ।
ਕਿਉਂ, ਤੁਹਾਨੂੰ ਕਿਹਨੇ ਕਿਹਾ ਉੱਥੇ ਜਾਣ ਨੂੰ?
ਉਹ ਪੁੱਤ, ਕੋਈ ਗੱਲ ਇਹੋ ਜਿਹੀ ਹੋ ਗਈ ਜਿਹੜਾ ਪੁੱਤ ਥੋੜਾ ਜਿਹਾ ਲੁਕੋ ਰੱਖਿਆ ਗਿਆ ਸੀਗਾ, ਤਾਂ ਕਰਕੇ ਫਿਰ ਅਸੀਂ ਆਪ ਗੱਲ ਕਰਕੇ ਆਉਂਦੇ ਉਹਨਾਂ ਨਾਲ।
ਉੱਥੇ ਜਾਣ ਦੀ ਡੈਡੀ ਕੋਈ ਲੋੜ ਨਹੀਂ ਹੈਗੀ। ਕੀ ਕਰੋਗੇ ਉੱਥੇ ਜਾ ਕੇ ਤੁਸੀਂ?
ਹੁਣ ਕੀ ਹੋ ਗਿਆ?
ਹੋਣਾ ਕੀ ਸੀ, ਬਾਵਾ ਮੈਨੂੰ ਕੱਲ ਵੀ ਮਿਲਿਆ ਸੀਗਾ ਕਾਲਜ 'ਚ। ਕੱਲ ਤਾਂ ਮੈਂ ਮੂੰਹ ਲਾਇਆ ਨਹੀਂ, ਤੇ ਅੱਜ ਪਤਾ ਉਹ ਕੀ ਕੁਛ ਬੋਲੇ ਲਵਪ੍ਰੀਤ ਬਾਰੇ? ਕਹਿੰਦਾ ਮੈਂ ਤਾਂ ਅਹੀ ਜੀ ਨਾਲ ਉਹੀ ਨਾ ਵਿਆਹ ਕਰਵਾਵਾਂ। ਨਾਲ ਉਹਦੇ ਕਰੈਕਟਰ ਬਾਰੇ ਸੌ ਸੌ ਕੁਛ ਬੋਲਿਆ, ਕੀ ਦੱਸਾਂ ਮੈਂ ਤੁਹਾਨੂੰ।
ਬਾਬੇ ਨੇ ਤੈਨੂੰ ਇਹ ਗੱਲ ਆਪ ਕਹੀ ਹੈ?
ਹਾਂਜੀ ਤਾਇਆ ਜੀ, ਆਪ ਕਹੀ ਹੈ ਮੈਨੂੰ। ਕਹਿੰਦਾ ਇੰਨੀ ਘਟੀਆ ਕੁੜੀ ਨਾਲ ਕਹਿੰਦਾ ਮੈਂ ਵਿਆਹ ਕਦੇ ਵੀ ਨਹੀਂ ਕਰਵਾ ਸਕਦਾ। ਕਹਿੰਦਾ ਥਾਂ ਥਾਂ ਮੂੰਹ ਮਾਰਦੀ ਫਿਰਦੀ ਆ।
ਉਹ ਤਾਂ ਉਹ ਫਿਰ ਬਾਈ ਹੁਣ।
ਹੁਣ ਕੀ?
ਉਹੀ ਗੱਲ ਆ ਗਈ ਨਾ, ਗਲਤਫਹਿਮੀ।
ਤੁਸੀਂ ਹਜੇ ਵੀ ਉੱਥੇ ਜਾਣ ਨੂੰ ਫਿਰਦੇ ਹੋ?
ਓਏ ਪੁੱਤ, ਗਲਤਫਹਿਮੀ ਹੋਈ ਐ, ਤਾਂ ਹੀ ਤਾਂ ਅਸੀਂ ਹੁਣ ਜਾਣ ਨੂੰ ਤਿਆਰ ਹੋਏ ਸੀ। ਤੇਰੀ ਤਾਈ ਗਈ ਸੀ ਉੱਥੇ, ਉਹੀ ਨੇ ਉਸ ਨੇ ਪਵਾੜੇ ਦੀ ਜੜ ਹੈ ਸਾਰੀ।
ਗਲਤਫਹਿਮੀ ਤਾਂ ਹੋਈ ਹੈ, ਮੇਰੀ ਗੱਲ ਸੁਣੋ। ਇਹੋ ਜਿਹਾ ਕੌਣ ਹੁੰਦਾ ਵੀ ਦੂਜੇ ਪਿੱਛੇ ਲੱਗ ਕੇ ਕੁੜੀ ਨੂੰ ਇੰਨਾ ਕੁਝ ਬੋਲਦਾ ਹੁੰਦਾ? ਨਾ ਉਹ ਕਿਸੇ ਦੀ ਗੱਲਾਂ ਸੁਣ ਕੇ ਲਵਪ੍ਰੀਤ ਤੇ ਬਲੇਮ ਲੱਗ ਗਿਆ ਕਰਨ ਇਹ। ਜੇ ਇੰਨਾ ਸਹੀ ਹੁੰਦਾ ਪਹਿਲਾਂ ਗੱਲ ਦੀ ਪੁੱਛ ਪੜਤਾਲ ਤਾਂ ਕਰਦਾ। ਸਾਰੇ ਕਾਲਜ ਸਾਹਮਣੇ ਪਤਾ ਕਿੰਨੀ ਬੇਇੱਜ਼ਤੀ ਫੀਲ ਹੋਈ ਮੈਨੂੰ, ਕਿਵੇਂ ਬੋਲਦਾ ਸੀ ਉੱਚੀ ਉੱਚੀ। ਕਿਤੇ ਜਾਣ ਦੀ ਕੋਈ ਲੋੜ ਨਹੀਂ ਹੈਗੀ।
ਚੱਲ ਫਿਰ ਬਾਈ, ਕਰਾਂਗੇ ਵੀ ਕੀ ਜਾ ਕੇ ਫਿਰ, ਹੈਂ?
ਰਹਿ ਵੀ ਕੀ ਗਿਆ ਹੁਣ?
ਹਾਂ, ਫਿਰ ਉਹ ਥਾਂ ਤੇ ਜਾਣ ਦਾ ਫਾਇਦਾ ਨਹੀਂ ਜਿਹੜਾ ਚਿੱਕੜ ਉਛਾਲੇ।
ਚੱਲ ਪਹਿਲਾਂ ਤਾਂ ਆਪਾਂ ਸੋਚਦੇ ਸੀ ਵੀ ਇਹਨੇ ਕਾਲੇ ਦੀ ਮਾਂ ਨੇ ਜਾ ਕੇ ਇਹ ਕੰਮ ਕਰਿਆ, ਇਹ ਤਾਂ ਫਿਰ ਉਹਨਾਂ 'ਚ ਵੀ ਗੁਨਾਹ ਹੈ ਨਾ।
ਗੁਨਾਹ ਤਾਇਆ ਜੀ ਹੈਗਾ ਹੀ ਆ। ਕਿਸੇ ਦੀ ਗੱਲ ਸੁਣ ਕੇ ਕੌਣ ਕਿਸੇ ਤੇ ਬਲੇਮ ਕਰਦਾ ਹੁੰਦਾ? ਜੇ ਨਾਲੇ ਇੰਨਾ ਹੀ ਸੱਚਾ ਪਿਆਰ ਕਰਦਾ ਸੀ, ਲਾਪੇ ਨੂੰ ਇੰਨਾ ਮਾੜਾ ਥੋੜੀ ਕਹਿਣਾ ਸੀ ਉਹਨੇ। ਕਹਿੰਦਾ ਥਾਂ ਥਾਂ ਮੂੰਹ ਮਾਰਦੀ ਫਿਰਦੀ ਆ।
ਸਹੀ ਗੱਲ ਹੈ, ਸਹੀ ਗੱਲ ਹੈ ਪੁੱਤ।
ਫਿਰ ਇਹੋ ਜਿਹੇ ਬੰਦੇ ਦਾ ਦਰਸ਼ਨ ਕਰਨੇ ਮਾੜੇ, ਆਪਾਂ ਜਾਂਦੇ ਘਰੇ ਉਹਦੇ ਰਿਸ਼ਤਾ ਲੈ ਕੇ ਆ। ਰਹਿਣ ਦੇ ਬਾਈ, ਫਿਰ ਆਪਾਂ ਨਹੀਂ ਜਾਂਦੇ।
ਚੱਲ ਟਾਲ ਕਰਦਾ ਨੇ।
ਰਹਿਣ ਦੋ। ਹੋਰ ਲਾਪੀ ਨੂੰ ਕੀ ਰਿਸ਼ਤਿਆਂ ਦਾ ਘਾਟਾ ਹੈ? ਨਾਲੇ ਇਹੋ ਜਿਹੇ ਕੋਲੇ ਥੋੜੀ ਵਿਆਹ ਕਰਨਾ ਹੈ। ਨੰਗ ਮਲੰਗ ਨੇ ਜਿਹੜੇ ਦੂਜਿਆਂ ਤੱਕ ਆਸ ਰੱਖਦੇ ਨੇ।
ਉਹ ਪੁੱਤ ਮੈਂ ਤਾਂ ਐ ਸੋਚਦਾ ਸੀ ਵੀ ਚੱਲ ਲਵਪ੍ਰੀਤ ਦੀ ਖੁਸ਼ੀ ਹੈ, ਲਵਪ੍ਰੀਤ ਚਾਹੁੰਦੀ ਹੈ ਵੀ ਮੇਰਾ ਵਿਆਹ ਉੱਥੇ ਹੋਣਾ ਚਾਹੀਦਾ ਹੈ। ਮੈਂ ਤਾਂ ਤਾਂ ਚਾਹੁੰਦਾ ਸੀਗਾ ਵੀ ਚੱਲ ਜਾ ਆਉਣੇ ਆ ਕੇਰਾਂ।
ਖੁਸ਼ੀ ਤਾਂ ਹੈਗੀ ਹੈ ਤਾਇਆ ਜੀ, ਘਰ ਪਰਿਵਾਰ ਵੀ ਚੱਜ ਦਾ ਹੋਵੇ। ਇੱਕ ਤਾਂ ਉਹਦੀ ਮਾਂ ਚੱਕਵੀਂ ਹੈ ਤੇ ਉੱਪਰੋਂ ਇਹਨੇ ਵੀ ਆਪਦੇ ਰੰਗ ਢੰਗ ਦਿਖਾਤੇ ਹੁਣ ਤਾਂ।
ਫਿਰ ਪੁੱਤ ਉਹਨੂੰ ਵੀ ਸਮਝਾਉਣਾ ਮਾੜਾ ਮੋਟਾ, ਅਸੀਂ ਤਾਂ ਚੱਲ ਨਾ ਜਾਵਾਂਗੇ, ਉਹ ਹੁਣ ਵਿਚਰੀ ਬੈਠੀ ਹੈਗੀ, ਉਹਦਾ ਕੀ ਕਰੀਏ ਦੱਸ?
ਡੈਡੀ, ਹੌਲੀ ਹੌਲੀ ਸਮਝ ਜੂਗੀ ਉਹ, ਮੈਨੂੰ ਪਤਾ। ਪਹਿਲਾਂ ਪਹਿਲਾਂ ਐਵੇਂ ਲੱਗਦਾ ਹੁੰਦਾ, ਬਾਅਦ ਚ ਕੋਈ ਇਹਨਾਂ ਨੂੰ ਆਪੇ ਸਮਝ ਆ ਜੂਗੀ।
ਚੱਲ ਠੀਕ ਆ ਬਾਈ, ਫਿਰ ਆ ਜਾ, ਰਹਿਣ ਦੇ। ਚੱਲ ਆ ਵਧੀਆ ਹੀ ਹੋ ਗਿਆ ਜਿਹੜੀ ਪ੍ਰੀਤ ਆਪਾਂ ਨੂੰ ਇੱਥੇ ਹੀ ਮਿਲ ਗਈ। ਜੇ ਕਿਤੇ ਗਾਹਾਂ ਵਗ ਜਾਂਦੇ ਆਪਾਂ ਐਵੇਂ ਬੇਇੱਜ਼ਤੀ ਕਰਾ ਕੇ ਮੁੜ ਕੇ ਆਉਂਦੇ।
ਉਹ ਇਹ ਚ ਵਧੀਆ ਵਾਲੀ ਕਿਹੜੀ ਗੱਲ ਐ?
ਲਵਪ੍ਰੀਤ ਦੇ ਬਾਪੂ ਗਏ ਨਹੀਂ?
ਗਏ ਨਹੀਂਗੇ। ਆ ਪ੍ਰੀਤ ਨੇ ਦੱਸਤੀਆਂ ਸਾਰੀਆਂ ਕਰਤੂਤਾਂ ਉਹਦੀਆਂ, ਕੀ ਕੁਛ ਬੋਲਦਾ ਸੀ ਉੱਥੇ ਕਾਲਜ 'ਚ ਕੁੜੀ ਨੂੰ ਆਪਣੀ ਨੂੰ।
ਬੋਲਦਾ ਸੀ?
ਹਾਂ, ਫਿਰ ਉੱਥੇ ਜਾ ਕੇ ਕਰਨਾ ਕੀ ਸੀਗਾ, ਬਥੇਰਾ ਕੁਛ ਬੋਲਦਾ ਸੀ। ਆ ਪੁੱਛ ਲਾ ਪ੍ਰੀਤ ਤੋਂ ਹੀ ਪੁੱਛ ਲਾ।
ਕੀ ਬੋਲਦਾ ਸੀ ਪੁੱਤ ਉਹ?
ਬਹੁਤ ਕੁਝ ਬੋਲਿਆ ਮੰਮੀ, ਹੁਣ ਤਾਂ ਪੂਰੇ ਕਾਲਜ ਸਾਹਮਣੇ ਜਲੂਸ ਕੱਢਿਆ ਇੰਨਾ।
ਉਹਦੀ ਇੰਨੀ ਹਿੰਮਤ, ਕੁੜੀ ਨੂੰ ਇੰਨਾ ਕੁਝ ਬੋਲ ਗਿਆ। ਦੋ ਮਾਰਨੀਆਂ ਸੀ ਪੁੱਤ ਮੂੰਹ ਤੇ, ਕਾਹਤੋਂ ਬੋਲਿਆ ਉਹ?
ਨਾ ਹੋਰ ਮੈਂ ਝੂਠ ਬੋਲਦੀ ਸੀ? ਕਰ ਦੋ ਹੁਣ, ਉੱਥੇ ਹੀ ਕਰੋ।
ਹਾਂ ਭੈਣੇ।
ਉਹ ਤਾਂ ਅਗਲੇ ਨਾਲੇ ਸਾਫ਼ ਜਵਾਬ ਦੇ ਗਿਆ, ਕਹਿੰਦਾ ਮੈਂ ਤਾਂ ਲਵਪ੍ਰੀਤ ਨਾਲ ਕਦੇ ਸੋਚ ਕੇ ਵੀ ਵਿਆਹ ਨਹੀਂ ਕਰਵਾ ਸਕਦਾ।
ਪੁੱਤ ਹੋਰ ਕਰ ਦਿੰਨੇ ਆ ਕਿਤੇ, ਹੋਰ ਕਿਹੜਾ ਮੁੰਡੇ ਮਰ ਗਏ, ਬਥੇਰੇ ਵਧੀਆ ਘਰ ਮਿਲ ਜਾਣਗੇ। ਨਾਲੇ ਤੇਰੀ ਮਾਸੀ ਨੂੰ ਕਹਿ ਦਿੰਨੇ ਆਗੇ, ਉਹ ਤੇਰੀ ਮਾਮੀ ਨਾਲ ਗੱਲ ਕਰ ਲਊ।
ਨਾ ਨਾ ਭੈਣੇ, ਮੈਂ ਨਹੀਂ ਕਰਦੀ। ਤੁਹਾਡੇ ਕੋਲ ਕਿਹੜਾ ਨੰਬਰ ਨਹੀਂ ਹੈਗਾ? ਤੁਸੀਂ ਕਰ ਲਓ ਆਪ ਹੀ, ਮੈਨੂੰ ਨਹੀਂ ਪਤਾ। ਪਹਿਲਾਂ ਬਥੇਰੇ ਸ਼ਾਮ ਪੈ ਗਈ ਮੇਰੇ ਤਾਂ।
ਲੈ ਭੈਣੇ, ਫਿਰ ਕੀ ਹੋ ਗਿਆ ਜੇ ਤੂੰ ਗੱਲ ਕਰ ਲੇਂਗੀ? ਕੁੜੀ ਦੇ ਰਿਸ਼ਤੇ ਬਾਰੇ ਗੱਲ ਕਰਨੀ ਹੈ, ਹੋਰ ਆਪਾਂ ਕਿਹੜਾ ਕੋਈ ਲੰਮੀ ਚੌੜੀ ਗੱਲ ਕਰਨੀ ਹੈ?
ਨਾ ਭੈਣੇ, ਤੂੰ ਵੀ ਗੱਲ ਕਰ ਸਕਦੀ ਹੈ, ਬਾਈ ਕਰ ਲੈ ਗੱਲ। ਆ ਦੇਖ ਲੈ, ਪਹਿਲਾਂ ਗੱਲ ਕਰੀ ਸੀ ਮੈਂ ਤਾਂ ਬਥੇਰੀ ਗੁਦੜੀ ਪੱਟੀ ਸੀ ਮੇਰੀ।
ਰਹਿਣ ਦੋ ਫਿਰ ਜੇ ਨਹੀਂ ਕਰਨੀ ਗੱਲ, ਕਿਹੜਾ ਸੁੱਖੇ ਹੋਏ ਵੀ ਤਾਂ ਵਿਆਹ ਹੁਣੀ ਕਰਨਾ, ਜਦੋਂ ਉਹ ਰਿਸ਼ਤਾ ਕੋਈ ਉਦੋਂ ਕਰਦੇ ਹੋ।
ਚੱਲ ਭਾਈ, ਹੌਲੀ ਹੌਲੀ ਭਾਲ ਲਾਂਗੇ ਰਿਸ਼ਤੇ ਦੀ ਤਾਂ ਨਹੀਂ ਗੱਲ। ਗੱਲ ਤਾਂ ਹੁਣ ਪਰਿਵਾਰ 'ਚ ਤਾਂ ਇਹ ਸਾਰਾ ਕੁਝ ਹੁੰਦਾ ਹੀ ਹੁੰਦਾ। ਤੈਨੂੰ ਮਾੜਾ ਜਿਹਾ ਹੈਗਾ ਹਿਸਾਬ ਜਿਹਾ ਗੱਲ ਕਰਨ ਦਾ, ਤੂੰ ਕਰ ਲੈ, ਕਿੱਡੀ ਕੁ ਗੱਲ ਹੈਗੀ।
ਨਾ
ਆ ਇਹਨਾਂ ਨੂੰ ਵੀ ਪੁੱਛ ਲਓ, ਫੇਰ ਨਾ ਨਾ ਮੇਰੇ ਗਲ ਪੈ ਜਾਣ, ਗੱਲ ਤਾਂ ਮੈਂ ਕਰ ਲੂੰਗੀ।
ਓਏ ਹੁਣ ਤਾਂ ਸੱਚਾਈ ਦਾ ਪਤਾ ਲੱਗ ਗਿਆ। ਪਹਿਲਾਂ ਤਾਂ ਐਂ ਸੀਗਾ ਵੀ ਕੋਈ ਭੁਲੇਖਾ ਹੈ, ਹੁਣ ਤਾਂ ਇਹ ਕੁੜੀ ਨੇ ਸਾਰਾ ਦੱਸਤਾ ਆ ਕੇ ਵੀ ਉਹੀ ਨਹੀਂ ਮੁੰਡਾ ਚਾਹੁੰਦਾ। ਬਾਕੀ ਲਵਪ੍ਰੀਤ ਨੂੰ ਵੀ ਪੁੱਛ ਲੈਂਦੇ ਆ, ਉਹਦੀ ਕੀ ਮਰਜ਼ੀ ਹੈ।
ਮੈਂ ਤਾਂ ਉਦਾਂ ਦੀ ਕਹੀ ਜਾਂਦੀ ਆ ਵੀ ਭਾਈ ਉਹ ਬਹੁਤ ਬੰਦੇ ਖੋਟੇ ਨੇ, ਬਹੁਤ ਮਾੜੇ ਬੰਦੇ ਨੇ, ਉਹ ਨਹੀਂ ਚੱਜ ਦੇ ਆਪਣਾ ਰਿਸ਼ਤਾ ਕਰਨ ਵਾਲੇ ਹੈਗੇ।
ਚੱਲ ਕੋਈ ਨਹੀਂ।
ਬਥੇਰੇ ਉਹ ਤਾਂ ਅੱਬਾ ਅੱਬਾ ਕਰਦੇ ਫਿਰਦੇ ਨੇ ਮੁੰਡਿਆਂ ਵਾਲੇ ਤਾਂ, ਕੁੜੀਆਂ ਦਾ ਰਿਸ਼ਤਾ ਤਾਂ ਹੀ ਨਹੀਂ ਮਿਲਦਾ ਕਿਤੇ।
ਬਾਈ ਜੀ, ਬਾਈ ਜੀ, ਕਾਹਨੂੰ ਕਾਹਲੀ ਕਰਦੇ ਹੋਗੇ? ਹੌਲੀ ਹੌਲੀ ਦੇਖ ਲਿਓ ਕਿਤੇ ਰਿਸ਼ਤਾ। ਐਵੇਂ
ਫਿਰ ਇਹਨੂੰ ਘਰੇ ਬਾਹਰ ਰੱਖੇਂਗੀ ਨਾ ਤਾਂ ਉਹ ਰੋਟੀ ਖਾਂਦੀ ਆ, ਨਾ ਚਾਹ ਪਾਣੀ ਪੀਂਦੀ ਆ, ਨਾ ਕਾਲਜ ਜਾਂਦੀ ਆ। ਐਂ ਤਾਂ ਫਿਰ ਜਮਾਂ ਪਿੰਜਰ ਬਣ ਜੂਗੀ ਉਹ ਘਰੇ ਬੈਠੀ।
ਤਾਈਓ ਕਹਿੰਦੇ ਹੁੰਦੇ ਆ, ਕੁੜੀਆਂ ਕਿਹੜਾ ਰਾਤ ਨੂੰ ਉੱਠ ਕੇ ਖਾਂਦੀਆਂ ਨੇ, ਕੁੜੀਆਂ ਦੀ ਕਿਸਮਤ ਨੂੰ ਰੋਂਦਾ ਬੰਦਾ।
ਘਰੇ ਬਿਠਾਉਣ ਨੂੰ ਕਿੱਡੀ ਕੁ ਹੋਈ ਡੈਡੀ, ਹਜੇ ਉਹ ਪੜ੍ਹੀ ਜਾਂਦੀ ਆ, ਪੜ੍ਹ ਲੈਣ ਦੋ ਉਹਨੂੰ।
ਪੁੱਤ, ਕਿੰਨੇ ਦਿਨ ਹੋ ਗਏ ਕਾਲਜ ਗਈ ਨੂੰ? ਪੜ੍ਹੀ ਕੀ ਜਾਂਦੀ ਆ ਉਹ? ਮੈਨੂੰ ਦੱਸਿਆ ਤੇਰੀ ਮਾਂ ਨੇ।
ਵਗ ਜੂਗੀ ਹੌਲੀ ਹੌਲੀ, ਜਦੋਂ ਦਾ ਮਾਈਂਡ ਸੈੱਟ ਹੋ ਗਿਆ ਨਾ ਆਪੇ ਵਗ ਜੂਗੀ।
ਆ ਫਿਰ ਉਹਨੂੰ ਸਮਝਾ ਲਓ, ਮੈਂ ਕਦੋਂ ਕਹਿਣਾ ਵੀ ਹੁਣੀ ਡੋਲੀ ਚਾੜ ਦੇ ਉਹਨੂੰ, ਉਹਨੂੰ ਸਮਝਾ ਲਓ।
ਇੱਕ ਵਾਰੀ ਤੁਸੀਂ ਕਹਿ ਦਿਓ ਵੀ ਪੁੱਤ ਭੱਗ ਜਾ ਕਾਲਜ। ਆਪ ਤਾਂ ਮੈਨੂੰ ਝਾਕਦਾ ਨਹੀਂ ਕੋਈ।
ਕੋਈ ਨਾ, ਕਰ ਲਾਂਗੇ ਗੱਲ।
ਪੁੱਤ ਜੇ ਉਹਨੂੰ ਕਿਤੇ ਆਪਦੇ ਕੰਮ ਧੰਦੇ ਲੱਗੂਗੀ ਉਹ ਤੇ ਆਪਦੇ ਘਰੇ ਜਾਊਗੀ, ਫੇਰ ਹੀ ਉਹਦਾ ਮਨ ਬਦਲੂਗਾ। ਆਏ ਤਾਂ ਹੁਣ ਉਹ ਪਈ ਸੋਚੀ ਜਾਂਦੀ ਐ, ਇੱਥੇ ਤਾਂ ਉਹ ਐਂ ਕਰੀ ਜਾਊਗੀ।
ਚੱਲ ਕੋਈ ਨਹੀਂ,
ਚੱਲ ਤੂੰ ਮੇਰੇ ਕਹੇ ਤੋਂ ਨਾ ਇੱਕ ਵਾਰੀ ਗੱਲ ਕਰ ਉਹਨਾਂ ਨਾਲ।
ਮਰਜ਼ੀ ਹੈ ਤੁਹਾਡੀ, ਜਿਵੇਂ ਕਰਨਾ ਹੋਇਆ ਕਰ।
ਚੱਲ ਮੈਂ ਦੁਬਾਰੇ ਭਾਬੀ ਨੂੰ ਫੋਨ ਕਰ ਲੈਣੀ ਆ।
ਗੱਲ ਤਾਂ ਉਹੀ ਆ ਬਾਈ, ਕੋਈ ਨਾ ਕੋਈ ਰੋਗ ਲਾ ਕੇ ਬਹਿ ਜੂ ਜਵਾਕ ਦੀ, ਫਿਕਰ ਤਾਂ ਹੁਣ ਹੁੰਦਾ ਹੀ ਐ।
ਬਹੁਤ ਔਖਾ ਹੋ ਗਿਆ, ਸੋਚਿਆ ਗਈ ਸੀ, ਬਣ ਕੀ ਗਿਆ।
ਚੱਲ ਕੋਈ ਨਹੀਂ, ਠੰਡੇ ਮਤੇ ਨਾਲ ਗੱਲ ਕਰਾਂਗੇ, ਐ ਨਾ ਕਰੋ ਤੁਸੀਂ, ਕਾਹਲੀ ਨਾ ਕਰੋ। ਬਹੁਤ ਸਿਆਣੀ ਆਪਣੀ ਧੀ, ਐਡੀ ਕਮਲੀ ਨਹੀਂ ਹੈਗੀ ਉਹ ਵੀ ਜਿਹੜੀ ਕੋਈ ਕਦਮ ਚੱਕੂਗੀ।
ਕਦਮ ਤਾਂ ਉਹਨੇ ਕੀ ਚੱਕਣਾ ਭੈਣੇ, ਜਦੋਂ ਹੁਣ ਮੈਂ ਇਕੱਲੀ ਬੈਠੀ ਸੋਚੀ ਜਾਂਦੀ ਹੈ, ਬਸ ਤੇ ਉਹ ਇੱਕ ਪਾਸੇ ਦਿਮਾਗ ਲੱਗਿਆ ਪਿਆ ਉਹਦਾ। ਮਾੜਾ ਮੋਟਾ ਇੱਧਰ ਉੱਧਰ ਹੋਵੇ, ਕੰਮ ਧੰਦੇ ਲੱਗੇ ਤਾਂ ਦਿਮਾਗ ਫਿਰ ਜਾਂਦਾ ਜਵਾਕ ਦਾ।
ਹੁਣ ਗੱਲਾਂ ਹੀ ਮਾਰੀ ਜਾਓਗੇ ਕਿ ਫੋਨ ਫਾਨ ਲਾਓਗੇ ਕਿਸੇ ਨੂੰ?
ਚੱਲ ਲਾ ਲੈਣੀ ਆ ਮੈਂ ਫੋਨ।
ਭੈਣ ਤਾਂ ਆਪ ਆਕੜ ਕੇ ਬਹਿ ਜਾਂਦੀ ਹੈ, ਕਿੱਡੀ ਕੁ ਗੱਲ ਹੈਗੀ। ਜੇ ਬਾਈ ਜੀ ਨੇ ਕੁਝ ਕਹਿਤਾ ਇਹਨੂੰ ਤਾਂ ਗੁੱਸਾ ਮੰਨ ਕੇ ਬਹਿ ਜਾਂਦੀ ਹੈ।
ਚੱਲ ਹੁਣ ਤੂੰ ਵੀ ਕਰ ਲੈ ਕੰਮ, ਹੁਣ ਸਰਾਣੇ ਖੜੇ ਇੱਥੇ ਕੀ ਦੱਸ ਨਗੰਦੇ ਪਾਉਣੀ ਆ ਤੂੰ।
ਕਰਦੀ ਹਾਂ ਮੈਂ ਤਾਂ ਉਹ
ਦਿਮਾਗ ਅੱਗੇ ਖਰਾਬ ਹੈਗਾ, ਹੋਰ ਲੱਗ ਗਈ ਇੱਥੇ ਉਹ ਕਰਨਾ।
ਕੱਪੜੇ ਜੇ ਲੋਟ ਕਰੀ ਜਾਂਦੀ ਸੀ।
ਹਾਂ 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 ਹਾਂ, ਠੀਕ ਹੈ, ਵਧੀਆ ਵਧੀਆ, ਠੀਕ ਹੈ। ਹਾਂ, ਬਸ ਤੂੰ ਹੱਥ ਨੇ ਮੈਨੂੰ ਦੱਸ ਦੀ ਤੇ ਫਿਰ ਘਰੇ ਮੈਂ ਰਾਏ ਕਰਕੇ ਤੈਨੂੰ ਦੱਸ ਦੂੰਗੀ। ਹਾਂ, ਤੂੰ ਮੈਨੂੰ ਫੋਨ ਲਾਜ਼ਮੀ ਕਰ ਲਈ ਹੱਥ ਨੇ। ਹਾਂ, ਚੱਲ ਠੀਕ ਹੈ, ਫਿਰ ਦੱਸੀ ਤੂੰ ਮੈਨੂੰ ਫੋਨ ਕਰਕੇ ਛੇਤੀ ਕੋਈ। ਠੀਕ ਹੈ।
ਹੋ ਗਈ ਗੱਲ?
ਹਾਂ, ਹੋ ਗਈ ਗੱਲ ਫਿਰ।
ਕੀ ਕਹਿੰਦੇ?
ਕਹਿਣਾ ਕੀ ਸੀ, ਦੋ ਮੁੰਡਿਆਂ ਦੀ ਦੱਸ ਪਾਈ ਐ। ਇੱਕ ਨੂੰ ਤਾਂ 4.5 ਕਿੱਲੇ ਜ਼ਮੀਨ ਦੇ ਆਉਂਦੇ ਨੇ।
ਹਾਂ।
ਉਹ ਤਾਂ 12 ਹੀ ਪੜਿਆ।
ਅੱਛਾ।
ਇੱਕ ਨੂੰ ਆਉਂਦੇ ਨੇ 2.5, ਪਤਾ ਨਹੀਂ 3 ਕਿੱਲੇ।
ਹਾਂ।
ਉਹਨੇ ਬੀਏ ਕਰੀ ਹੋਈ ਹੈ ਮੁੰਡੇ ਨੇ, ਤੇ ਆਪਦੇ ਆ ਸਾਰੇ ਟੈਸਟ ਟੂਸਟ ਦੇ ਦੇਈ ਜਾਂਦਾ ਹੈਗਾ ਨੌਕਰੀਆਂ ਨਾਕਰੀਆਂ ਵਾਲੇ। ਹੁਣ ਜਿਹੜਾ ਸਾਨੂੰ ਠੀਕ ਲੱਗਦਾ ਉਹ ਦੇਖ ਆਓ।
ਸਾਨੂੰ ਤਾਂ ਜਿਹੜਾ ਠੀਕ ਲੱਗਣਾ ਲੱਗਦਾ ਹੈ। ਮੈਂ ਤੈਨੂੰ ਇੱਕ ਗੱਲ ਕਹਿਣਾ, ਤੇਰੇ ਦਿਲ ਦੀ ਰੀਝ ਪੂਰੀ ਹੋ ਗਈ ਜੋ ਤੂੰ ਚਾਹੁੰਦੀ ਤੀ ਵੀ ਲਵਪ੍ਰੀਤ ਦਾ ਇੱਥੇ ਰਿਸ਼ਤਾ ਨਾ ਹੋਵੇ ਬਾਵੇ ਨਾਲ। ਤੂੰ ਭਰ ਕੇ ਆਈ ਤੀ ਕੰਨ, ਉਹੀ ਉਹਦੀ ਮਾਂ ਨੇ ਮੁੰਡੇ ਨੂੰ ਦੱਸਤਾ ਸਾਰਾ ਕੁਛ, ਜਿਹੋ ਜਿਹਾ ਕੁਛ ਤੂੰ ਲਵਪ੍ਰੀਤ ਬਾਰੇ ਬੋਲ ਕੇ ਆਈ ਐ ਵੀ ਕੁੜੀ ਇੱਜ਼ਤ ਦੀ ਸਹੀ ਨਹੀਂ, ਫਲਾਣਾ ਧਮਕਾ ਹੈ। ਬਾਕੀ ਇੱਕ ਗੱਲ ਸੁਣ ਲੈ, ਜਿਹੜਾ ਤੂੰ ਆ ਹੁਣ ਲੱਗੀ ਐ ਨਾ ਕਰਾਉਣ ਰਿਸ਼ਤਾ, ਪੜਤਾਲ ਕਰ ਲਈ, ਅੱਜ ਕੱਲ ਨਸ਼ੇ ਬਹੁਤ ਚੱਲ ਰਹੇ ਨੇ। ਬਾਕੀ ਮੈਂ ਤੈਨੂੰ ਹੋਰ ਦੱਸਦਾ, ਪਤਾ ਮੈਂ ਇੱਧਰ ਵੀ ਕਰਕੇ ਹਟੂੰਗਾ ਵੀ ਮੁੰਡਾ ਆਪਦੀ ਮਾਂ ਦੇ ਮਗਰ ਲੱਗਿਆ ਕਿਵੇਂ। ਜਿਵੇਂ ਹੁਣ ਪ੍ਰੀਤ ਆ ਕੇ ਦੱਸਦੀ ਐ ਵੀ ਬਾਵੇ ਨੇ ਮੈਨੂੰ ਕਿਹਾ ਮੈਂ ਲਵਪ੍ਰੀਤ ਨਾਲ ਵਿਆਹ ਨਹੀਂ ਕਰਾਉਂਦਾ, ਇਹ ਨਹੀਂ ਕਰਾਉਂਦਾ।
ਨਾ ਮੁੰਡੇ ਦੀ ਮਾਂ ਦੇ ਤਾਂ ਮੈਂ ਕੰਨ ਭਰਤੇ, ਮੁੰਡੇ ਦੇ ਤਾਂ ਨਹੀਂ ਮੈਂ ਕੰਨ ਭਰੇ, ਜਾਂ ਛੋਟੀ ਕੁੜੀ ਦੇ ਤਾਂ ਨਹੀਂ ਮੈਂ ਕੰਨ ਭਰੇ। ਉਹਨੇ ਕਿਵੇਂ ਕਹਿਤਾ ਤੈਨੂੰ? ਉਹ ਤੇ ਵੀ ਯਕੀਨ ਨਹੀਂ, ਹਜੇ ਵੀ ਮੇਰੇ ਤੇ ਤੁਸੀਂ ਯਕੀਨ ਨਹੀਂ ਕਰਦੇ। ਨਾਲੇ ਤੁਹਾਡੇ ਸਾਰਾ ਕੁਝ ਅੱਖਾਂ ਦੇ ਸਾਹਮਣੇ ਆਈ ਜਾਂਦਾ ਹੈ। ਪਰ ਜਿਹੜੀ ਮੈਂ ਤੀਲੀ ਸਿੱਟਣੀ ਸੀ ਨਾ, ਉਹ ਤਾਂ ਸਿੱਟਤੀ। ਹੁਣ ਮੇਰੀ ਤੀਲੀ ਸਿੱਟਣ ਵਾਲੀ ਹੋਈ ਨਾ, ਬੁਝਦੀ ਨਹੀਂ, ਭਖੂਗੀ ਭਖੂਗੀ ਹੋਈ ਇਹ। ਹੁਣ ਰਿਸ਼ਤਾ ਤੁਸੀਂ ਸੋਚ ਸਮਝ ਕੇ ਕਰਿਓ।
ਅਸੀਂ ਤਾਂ ਕਰਾਂਗੇ, ਪਰ ਤੂੰ ਚੰਗਾ ਨਹੀਂ ਕਰ ਰਹੀ। ਜੇ ਰੱਬ ਤੈਨੂੰ ਇੱਕ ਧੀ ਦੇ ਦਿੰਦਾ ਨਾ, ਤੈਨੂੰ ਅਹਿਸਾਸ ਹੋ ਜਾਂਦਾ ਵੀ ਧੀ ਦਾ ਦੁੱਖ ਕਿੱਡਾ ਹੁੰਦਾ ਹੈ। ਤੂੰ ਤਾਂ ਇਹਨਾਂ ਨੂੰ ਬਗਾਨੀ ਸਮਝਦੀ ਐ, ਪਰ ਮੈਂ ਨਹੀਂ ਸਮਝਦਾ। ਮੈਂ ਤਾਂ ਸਾਰਾ ਪਤਾ ਕਰੂੰਗਾ।
ਜੇ ਮੈਂ ਬਗਾਨੀ ਸਮਝਦੀ ਸੀ ਤਾਂ ਰਿਸ਼ਤਾ ਵੀ ਫਿਰ ਮੈਂ ਹੀ ਕਹੀ ਜਾਂਦੀ ਆ ਵੀ ਭਾਈ ਵਧੀਆ ਕਰਾ ਦੇ, ਮੇਰੀ ਕੋਈ ਭਰਜਾਈ ਕਰਾਉਂਦੀ ਐ।
ਉਹ ਭਰਜਾਈ ਤਾਂ ਮਾਮੀ ਇਹ ਉਹਨਾਂ ਦੀ ਕਾਲੇ ਦੀ ਵੀ ਐ, ਲਵਪ੍ਰੀਤ ਦੀ ਵੀ ਐ, ਹੁਣ ਤਾਂ ਦੋਨੇ ਇੱਕੋ ਜਿਹੇ ਨੇਗੇ।
ਹਾਂ ਫੇਰ ਉਹ ਤਾਂ ਚੱਜ ਦਾ ਕਰਾਊਗੀ, ਮੈਂ ਤਾਂ ਚਲ ਮੈਂ ਤਾਂ ਨਾ ਭਾਲੂੰਗੀ ਕੋਈ, ਉਹ ਤਾਂ ਨਹੀਂ ਮਾੜਾ ਸੋਚਦੀ ਕਿ ਸਾਰੀਆਂ ਹੀ ਅਸੀਂ ਮਾੜਾ ਸੋਚਣ ਲੱਗੀਆਂ।
ਤੈਂ ਤਾਂ ਆਪਦੀ ਜਿੱਦ ਪਗਾਉਣੀ ਤੀ, ਉਹ ਪਗਾਈ ਐ ਜਿਹੜੀ ਜਿੱਦ ਪਗਾਉਣੀ ਤੀ, ਤੈਂ ਇੱਧਰ ਹੋਣ ਨਹੀਂ ਦੇਣਾ ਤੀ ਲਵਪ੍ਰੀਤ ਦਾ ਰਿਸ਼ਤਾ, ਤਾਂ ਕੀਤਾ ਤੈਂ ਇਹ ਸਾਰਾ ਕੁਛ ਭਰ ਕੇ ਆਈ ਉਹਦੇ ਕੰਨ ਤੂੰ।
ਚੱਲ ਮੈਂ ਤਾਂ ਜੋ ਕਰਨਾ ਸੀ ਕਰਤਾ,
ਇਹੀ ਜੀ ਉਹਦੀ ਕੰਨਾਂ ਦੀ ਕੱਚੀ ਜਿਹੜੀ ਆਪਦੇ ਮੁੰਡੇ ਕਣੀ ਨਹੀਂ ਦੇਖਦੀ, ਤੇਰੀਆਂ ਗੱਲਾਂ 'ਚ ਆ ਗਈ, ਸਾਰਾ ਕੁਛ ਸੱਚ ਮੰਨ ਲਿਆ ਉਹਨੇ। ਪਰ ਮਾਂ ਦੀ ਧੀਏ ਯਾਦ ਰੱਖੀ, ਜੇ ਕਿਸੇ ਗੱਲ 'ਚ ਫਰਕ ਆ ਗਿਆ ਨਾ, ਹੁਣ ਤਾਂ ਦਵਾਈ ਤੂੰ ਆਪ ਪੀਂਦੀ ਤੀ, ਫਿਰ ਢਾਹ ਕੇ ਨਾ ਤੇਰੇ ਹਲਕ 'ਚ ਮੈਂ ਸਿੱਟੂਗਾ ਜੇ ਕੋਈ ਗੱਲ ਨਿਕਲੇ ਕੱਚੀ।
ਉਹ ਕੋਈ ਨਹੀਂ ਦੇਖਾਂਗੇ। ਰਿਸ਼ਤਾ ਕਰਨਾ ਕਰੋ, ਨਹੀਂ ਕਰਨਾ ਬੇਸ਼ੱਕ ਨਾ ਕਰਿਓ।
ਬਸ ਤਾਇਆ ਜੀ, ਹੁਣ ਤਾਂ ਮਾਸੀ ਦਾ ਜੋ ਵੀ ਫੈਸਲਾ ਮੈਨੂੰ ਮਨਜ਼ੂਰ ਹੈ। ਮੈਨੂੰ ਪਤਾ ਉਹਨੇ ਮਾਮੀ ਨੂੰ ਫੋਨ ਕੀਤਾ ਹੋਇਆ ਰਿਸ਼ਤੇ ਵਾਸਤੇ। ਜਦੋਂ ਵੀ ਉਧਰੋਂ ਕੋਈ ਬੈਕ ਕਾਲ ਆਉਂਦੀ ਹੈ ਤੁਸੀਂ ਮੈਨੂੰ ਦੱਸ ਦਿਓ, ਚਾਹੇ ਝੱਟ ਮੰਗਣੀ ਫੱਟ ਵਿਆਹ ਕਰ ਦਿਓ, ਜਿੱਥੇ ਕਰੋਗੇ ਮੈਂ ਉੱਥੇ ਹੀ ਕਰਵਾ ਲੂੰਗੀ।
ਉਹ ਪੁੱਤ, ਉਹ ਤੇਰੀ ਮਾਸੀ ਤਾਂ ਉਹੀ ਕਾਹਲੀ ਕਰੀ ਜਾਂਦੀ ਐ। ਨਾਲੇ ਆਹ ਵਿਆਹ ਸ਼ਾਦੀਆਂ ਦੇ ਨਾ ਜਿਹੜੇ ਫੈਸਲੇ ਹੁੰਦੇ ਨੇ, ਜਲਦਬਾਜ਼ੀ 'ਚ ਨਹੀਂ ਲਏ ਜਾਂਦੇ ਹੁੰਦੇ, ਸੋਚ ਸਮਝ ਕੇ ਕਰੀਦਾ। ਉਮਰ ਲੰਘਣੀ ਆ ਉੱਥੇ ਤੇਰੀ।
ਤਾਇਆ ਜੀ, ਇਹਦੇ ਵਿੱਚ ਵੀ ਮੇਰੀ ਮਜਬੂਰੀ ਹੈ। ਤੁਹਾਨੂੰ ਦੱਸਿਆ ਨਹੀਂ ਹੈਗਾ ਪ੍ਰੀਤ ਨੇ ਕਿੰਨਾ ਅਨਾਪ ਸ਼ਨਾਪ ਬੋਲਿਆ ਉਹਨੇ ਮੇਰੇ ਬਾਰੇ।
ਪੁੱਤ, ਗਲਤ ਫਹਿਮੀ ਹੋ ਜਾਂਦੀ ਹੈ ਕਈ ਵਾਰ। ਮੈਨੂੰ ਲੱਗਦਾ ਮੁੰਡਾ ਕਿਸੇ ਨੇ ਸਿਖਾਇਆ ਹੋਇਆ, ਉਹਦੇ ਕੰਨ ਭਰੇ ਹੋਏ ਨੇ।
ਉਹਦੇ ਕੰਨ ਕਿਹਨੇ ਭਰਨੇ ਨੇ ਤਾਇਆ ਜੀ?
ਲੈ, ਉਹਨਾਂ ਕੰਨ ਭਰਨ ਵਾਲਾ ਕੌਣ ਹੈ? ਉਹਦੀ ਮਾਂ ਹੈ। ਉਹਦੀ ਮਾਂ ਨੇ ਸਿਖਾਇਆ ਤਾਂ ਹੁਣ।
ਪਰ ਉਹਦੀ ਮਾਂ ਕਿਉਂ ਸਿਖਾਊਗੀ?
ਉਹ
ਇਹਦਾ ਮਤਲਬ ਉਹਦੀ ਮਾਂ ਦੇ ਵੀ ਕਿਸੇ ਨੇ ਕੰਨ ਭਰੇ ਹੋਏ ਐ।
ਧੀਏ, ਤੈਨੂੰ ਮੈਂ ਹੁਣ ਕੀ ਦੱਸਾਂ, ਇਹ ਦੁਨੀਆ ਬਹੁਤ ਚੰਦਰੀ ਹੈ, ਇਹ ਡੰਗ ਚਲਾਉਂਦੀ ਹੈ ਰਹਿ ਰਹਿ ਕੇ। ਹੁਣ ਮੈਂ ਤੈਨੂੰ ਕਿਵੇਂ ਸਮਝਾਵਾਂ? ਕੋਈ ਨਹੀਂ ਰਾਜੀ ਹੋਊਗਾ ਤੇਰੇ ਰਿਸ਼ਤੇ ਤੇ ਵੀ ਲਵਪ੍ਰੀਤ ਦਾ ਰਿਸ਼ਤਾ ਉੱਥੇ ਹੋਵੇ।
ਪਰ ਕੋਈ ਕੌਣ ਤਾਇਆ ਜੀ? ਕਿਸੇ ਨਾਲ ਮੇਰੀ ਕੋਈ ਦੁਸ਼ਮਣੀ ਵੀ ਨਹੀਂ, ਨਾਲੇ ਮੇਰੇ ਤੇ ਬਾਵੇ ਬਾਰੇ ਤਾਂ ਕਿਸੇ ਨੂੰ ਪਤਾ ਵੀ ਨਹੀਂ ਹਜੇ। ਇਹ ਤਾਂ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਦੱਸਿਆ ਹੈ। ਜਾਂ ਤਾਂ ਉਹਦੀ ਮਾਂ ਨੂੰ ਪਤਾ ਹੈ ਜਾਂ ਫਿਰ ਤੁਹਾਨੂੰ ਪਤਾ ਹੈ।
ਚੱਲ ਛੱਡ ਪੁੱਤ ਇਹਨਾਂ ਗੱਲਾਂ ਨੂੰ, ਮੇਰੀ ਇੱਕ ਗੱਲ ਮੰਨ। ਤੂੰ ਕੈ ਦਿਨ ਹੋ ਗਏ ਨਾ ਤੂੰ ਕਾਲਜ ਗਈ ਐ, ਘਰੀਂ ਬੈਠੀ ਐ, ਘਰੀਂ ਬੈਠੀ ਆਪਦਾ ਸੋੜਾ ਕਰੀ ਜਾਂਦੀ ਐ। ਸਵੇਰ ਤੋਂ ਤੂੰ ਚੁੱਪ ਕਰਕੇ ਪੜ੍ਹਨ ਜਾਇਆ ਕਰ। ਮੇਰੇ ਤੇ ਛੱਡ ਦੇ ਸਾਰੀ ਗੱਲ, ਮੈਂ ਆਪੇ ਮਸਲਾ ਹੱਲ ਕਰੂੰਗਾ।
ਨਹੀਂ ਤਾਇਆ ਜੀ, ਮੈਂ ਹੁਣ ਕੋਈ ਮਸਲਾ ਨਹੀਂ ਹੱਲ ਕਰਾਉਣਾ ਕਿਸੇ ਤੋਂ। ਮੈਂ ਕਾਲਜ ਜਾਊਂਗੀ ਤਾਂ ਉਹ ਬੰਦੇ ਦੇ ਮੱਥੇ ਲੱਗੂਗੀ। ਉਹ ਤਾਂ ਪ੍ਰੀਤ ਹੀ ਸੁਣ ਕੇ ਆ ਗਈ, ਮੈਂ ਉਹਦਾ ਨਾ ਥੱਪੜਿਆਂ ਨਾਲ ਮੂੰਹ ਰੰਗ ਦੂੰਗੀ।
ਓਏ ਧੀਏ, ਤੂੰ ਹੁਣ ਉਹਦੇ ਪਿੱਛੇ ਆਪਦੀ ਪੜ੍ਹਾਈ ਛੱਡ ਦੇਂਗੀ? ਤੈਨੂੰ ਇੰਨੀਆਂ ਰੀਝਾਂ ਨਾਲ ਅਸੀਂ ਪੜ੍ਹਾਉਣ ਲੱਗ ਰਹੇ ਹਾਂ।
ਮੈਂ ਕਾਲਜ ਜਾਊਂਗੀ, ਪਰ ਉਹ ਬੰਦਾ ਆਉਂਦਾ ਉੱਥੇ ਕਾਲਜ 'ਚ, ਤਾਂ ਨਹੀਂ ਜਾਂਦੀ ਮੈਂ।
ਦੇਖ ਮੇਰਾ ਪੁੱਤ, ਐਂ ਜਿੱਦ ਨਹੀਂ ਕਰਿਆ ਕਰਦੇ। ਤੂੰ ਸਵੇਰੇ ਪੜ੍ਹਨ ਜਾ, ਹੋ ਸਕਦਾ ਤੂੰ ਉਹਦੇ ਨਾਲ ਗੱਲ ਕਰ, ਪਤਾ ਤਾਂ ਕਰ ਵੀ ਗੱਲ ਹੋਈ ਕੀ ਹੈ, ਉਹਦੇ ਕੰਨ ਕਿਹਨੇ ਭਰੇ ਨੇ। ਹੌਲੀ ਹੌਲੀ ਗੱਲ ਵਿੱਚੋਂ ਕੱਢ, ਫੇਰ ਇਹ ਆਪਾਂ ਨੂੰ ਪਤਾ ਲੱਗੂਗਾ।
ਤਾਇਆ ਜੀ, ਇਹ ਗੱਲ ਤਾਂ ਮੈਂ ਉਸ ਦਿਨ ਵੀ ਬਹੁਤ ਕੋਸ਼ਿਸ਼ ਕੀਤੀ ਸੀ ਪੁੱਛਣ ਦੀ, ਪਰ ਉਹ ਤਾਂ ਇੱਕੋ ਹੀ ਗੱਲ ਤੇ ਅੜਿਆ ਹੋਇਆ ਹੈ। ਕਹਿੰਦਾ ਮੈਨੂੰ ਕਿਸੇ ਪੱਕੇ ਬੰਦੇ ਨੇ ਦੱਸਿਆ, ਪੱਕੇ ਬੰਦੇ ਨੇ ਦੱਸਿਆ, ਪਰ ਉਹ ਨਾਮ ਹੀ ਨਹੀਂ ਲੈ ਰਿਹਾ, ਉਹਨੂੰ ਕਿਹਨੇ ਦੱਸਿਆ?
ਦੇਖ ਪੁੱਤ, ਫਿਰ ਐਂ ਤਾਂ ਕੋਈ ਮਸਲਾ ਹੱਲ ਹੋਣਾ ਹੀ ਨਹੀਂਗਾ। ਤੂੰ ਘਰੇ ਬੈਠੀ ਐ ਆ, ਸਾਥੋਂ ਨਹੀਂ ਜਾਇਆ ਗਿਆ, ਸਾਨੂੰ ਪ੍ਰੀਤ ਨੇ ਦੱਸਤਾ। ਹੁਣ ਜੇ ਨਵੀਂ ਥਾਂ ਤੇ ਰਿਸ਼ਤਾ ਕਰਾਂਗੇ, ਪਤਾ ਨਹੀਂ ਕਿਹਾ ਜਿਹਾ ਪਰਿਵਾਰ ਟੱਕਰੂ, ਕਿਹਾ ਜਿਹਾ ਨਾ। ਹੁਣ ਤੂੰ ਇਹ ਮੁੰਡੇ ਨੂੰ ਦੇਖਿਆ, ਪਰਖਿਆ, ਇੰਨੇ ਚਿਰ ਤੋਂ ਤੂੰ ਜਾਣਦੀ ਐ, ਤੇਰੇ ਨਾਲ ਪੜ੍ਹਦਾ ਹੈ। ਨਹੀਂ ਪੁੱਤ, ਮੇਰਾ ਮਨ ਨਹੀਂ ਮੰਨਦਾ, ਤੂੰ ਇੱਕ ਵਾਰੀ ਉਹਦੇ ਮੁੰਡੇ ਨਾਲ ਗੱਲ ਕਰਕੇ ਦੇਖ।
ਠੀਕ ਹੈ ਤਾਇਆ ਜੀ, ਜੇ ਤੁਸੀਂ ਕਹਿੰਦੇ ਹੋ ਤਾਂ ਮੈਂ ਇੱਕ ਵਾਰ ਹੋਰ ਗੱਲ ਕਰ ਲੈਣੀ ਉਹਦੇ ਨਾਲ। ਪਰ ਜੇ ਉਹਨੇ ਇਸ ਬਾਰੇ ਵੀ ਨਾ ਦੱਸਿਆ ਫੇਰ? ਚਲੋ ਜੇ ਉਹਨੇ ਐ ਕਹਿਤਾ ਵੀ ਮੈਨੂੰ ਇਹ ਗੱਲਾਂ ਮੇਰੀ ਮਾਂ ਕਹਿੰਦੀ ਐ, ਫਿਰ ਮੈਨੂੰ ਇਹ ਕਿਵੇਂ ਪਤਾ ਲੱਗੂਗਾ ਕਿ ਉਹਦੀ ਮਾਂ ਦੇ ਕੰਨ ਕਿਹਨੇ ਭਰੇ ਐ? ਇਹ ਗੱਲ ਦਾ ਤਾਂ ਮੈਂ ਪਤਾ ਕਰਵਾ ਕੇ ਹੀ ਛੱਡੂੰਗੀ। ਜਿਹੜਾ ਵੀ ਹੋਇਆ ਨਾ ਉਹ ਮੇਰਾ ਦੁਸ਼ਮਣ, ਚਾਹੇ ਮੈਨੂੰ ਉਹਨੂੰ ਜਾਨੋਂ ਕਿਉਂ ਨਾ ਮਾਰਨਾ ਪਵੇ।
ਉਹ ਪੁੱਤ, ਤੂੰ ਇੰਨੀ ਲੰਬੀ ਨਾ ਸੋਚ, ਇੰਨੀ ਲੰਬੀ ਨਾ ਸੋਚ, ਕੋਈ ਨਾ ਸਭ ਠੀਕ ਹੋ ਜੂ।
ਬਦਲਾ ਲੈ ਕੇ ਹਟੂ ਮੈਂ ਆਪਣਾ।
ਤੂੰ ਇੱਕ ਵਾਰੀ ਉਹ ਮੁੰਡੇ ਨਾਲ ਬਹਿ ਕੇ ਗੱਲ ਕਰ ਤੂੰ, ਕੋਈ ਨਾ ਸਭ ਠੀਕ ਹੋ ਜਾਊਗਾ। ਤੂੰ ਆਪਦੀ ਪੜ੍ਹਾਈ ਜਾਰੀ ਰੱਖ। ਘਰੇ ਬੈਠੀ ਤੂੰ ਐਵੇਂ ਸੋਚਾਂ 'ਚ ਸੋਚੀ ਜਾਂਦੀ ਐ। ਤਾਂ ਦੇਖ ਲੈ, ਚਾਰ ਕੁ ਦਿਨਾਂ 'ਚ ਇੰਨਾ ਕੁ ਮੂੰਹ ਨਿਕਲਿਆ ਤੇਰਾ। ਐ ਨਹੀਂ ਕਰਿਆ ਕਰਦੇ ਮੇਰਾ ਪੁੱਤ।
ਮੈਨੂੰ ਐ ਕਿਉਂ ਲੱਗਦਾ ਸੀ ਜਿਵੇਂ ਤਾਇਆ ਜੀ ਮੈਨੂੰ ਕੁਝ ਦੱਸਣਾ ਚਾਹੁੰਦੇ ਸੀ, ਪਰ ਦੱਸਣ ਦੀ ਹਿੰਮਤ ਨਹੀਂ ਹੋਈ ਉਹਨਾਂ ਤੋਂ। ਕਿਤੇ ਤਾਇਆ ਜੀ ਨੂੰ ਪਤਾ ਤਾਂ ਨਹੀਂ ਉਸ ਬੰਦੇ ਬਾਰੇ? ਪਰ ਇਹ ਜਿਹਾ ਬੰਦਾ ਹੋ ਕੌਣ ਸਕਦਾ ਹੈ? ਗੱਲ ਤਾਂ ਇਹਨਾਂ ਦੀ ਬਿਲਕੁਲ ਸਹੀ ਹੈ। ਮੈਂ ਸਾਰੇ ਫੈਸਲੇ ਬਹੁਤ ਜਲਦਬਾਜ਼ੀ 'ਚ ਕਰ ਰਹੀ ਹਾਂ। ਕੱਲ ਨੂੰ ਮੈਨੂੰ ਕਾਲਜ ਜਾ ਕੇ ਪਹਿਲਾਂ ਬਾਵੇ ਨਾਲ ਗੱਲ ਕਰਨੀ ਚਾਹੀਦੀ ਹੈ। ਜੇ ਉਹ ਮੈਨੂੰ ਸੱਚਾ ਪਿਆਰ ਕਰਦਾ ਹੋਇਆ ਤਾਂ ਉਹ ਮੈਨੂੰ ਬੰਦੇ ਦਾ ਨਾਮ ਜ਼ਰੂਰ ਦੱਸੂਗਾ ਕਿ ਉਹਨੂੰ ਇਹੋ ਜਿਹੀਆਂ ਗੱਲਾਂ ਮੇਰੇ ਬਾਰੇ ਕਿਹਨੇ ਦੱਸੀਆਂ ਨੇ।
ਆਹ ਕਿਹਦਾ ਮੈਸੇਜ ਆ ਗਿਆ?
ਮਾਮੇ ਕੇ ਪਿੰਡੋਂ ਫੋਨ, ਫੋਟੋਆਂ ਕਿਹਦੇ ਭੇਜੀ ਜਾਂਦੇ ਨੇ? ਮੁੰਡੇ ਦੀ ਫੋਟੋ ਮੇਰੇ ਫੋਨ ਤੋਂ ਕਾਹਤੋਂ ਭੇਜੀ ਇਹਨਾਂ ਨੇ? ਮਾਂ!
ਹਾਂ।
ਉਰੇ ਆਈ ਮਾਂ ਮਾੜਾ ਜਿਹਾ।
ਕੀ ਹੋ ਗਿਆ?
ਆ ਮਾਮੀ ਨੇ ਫੋਟੋ ਭੇਜੀਆਂ ਨੇ, ਦੇਖੀ ਮੁੰਡੇ ਦੀਆਂ।
ਮੁੰਡਿਆਂ ਦੀਆਂ? ਆਹੋ, ਮੈਂ ਕਿਹਾ ਸੀ ਉਹਨੂੰ, ਤੇਰੀ ਮਾਮੀ ਰਿਸ਼ਤਾ ਕਰਾਉਂਦੀ ਹੈ ਲਵਪ੍ਰੀਤ ਦਾ, ਉਹਨੇ ਭੇਜੀਆਂ ਨੇ ਮੁੰਡੇ ਦੀਆਂ ਫੋਟੋਆਂ।
ਅੱਛਾ, ਲੈ ਫਿਰ ਮੈਨੂੰ ਤਾਂ ਦੱਸ ਦੰਦੇ, ਮਾਂ ਪਤਾ ਨਹੀਂ ਕਿਹਦੀਆਂ ਫੋਟੋਆਂ ਨੇ।
ਮੈਂ ਮੁੰਡਾ ਤਾਂ ਸੋਹਣਾ ਹੈ ਨਾ।
ਮਾਸੀ ਨੂੰ ਵੀ ਬੁਲਾ ਲਓ ਫਿਰ, ਸਾਰਿਆਂ ਨੂੰ ਦਿਖਾ ਦਿਓ ਹੁਣ ਤਾਂ। ਮਾਸੀ!
ਮੈਂ ਆ ਵੀ ਦੋਨੇ ਮੁੰਡੇ ਤਾਂ ਸੋਹਣੇ ਨੇ।
ਹਾਂ, ਮੁੰਡੇ ਤਾਂ ਸੋਹਣੇ ਨੇ ਜੀ।
ਹਾਂ, ਆ ਇੱਕ ਨੂੰ ਤਾਂ ਜ਼ਮੀਨ ਘੱਟ ਆਉਂਦੀ ਹੈ, ਇਹ ਤਾਂ ਪੜਿਆ ਵੀ ਵੱਧ ਹੈ।
ਹੁਣ ਸਾਰੇ ਟੱਬਰ ਦੀ ਰਾਏ ਨਾਲ ਕਰ ਲਓ ਜਿਹੜਾ ਕੁਝ ਕਰੋਗੇ।
ਇੱਕ ਉਹਨਾਂ ਨੇ ਕਿਹਾ ਸੀ ਮੈਨੂੰ, ਬੋਲ ਆਈ ਨਹੀਂ ਤੇਰੀ ਮਾਸੀ?
ਮਾਸੀ!
ਵੇ ਆਉਣੀ ਆ ਪੁੱਤ, ਕੀ ਗੱਲ ਹੋ ਗਈ? ਆ ਤੂੜੀ ਸਿੱਟਦੀ ਸੀ ਪਸ਼ੂਆਂ ਦੀ।
ਲੈ ਆ ਗਈ ਮਾਸੀ।
ਆ ਦੇਖ ਭੈਣੇ, ਆ ਮੁੰਡੇ ਭੇਜੇ ਨੇ, ਦੋ ਫੋਟੋਆਂ ਭੇਜੀਆਂ ਨੇ ਮੁੰਡਿਆਂ ਦੀਆਂ ਭਾਬੀ ਨੇ।
ਜਿਹਦਾ ਰਿਸ਼ਤਾ ਕਰਨਾ ਲਵਪ੍ਰੀਤ ਨੂੰ।
ਅੱਛਾ, ਫੋਟੋਆਂ ਤਾਂ ਸੋਹਣੀਆਂ ਨੇ ਗੀਆਂ।
ਹਾਂ, ਮੁੰਡੇ ਤਾਂ ਸੋਹਣੇ ਨੇ, ਕਿ ਉਹੀ ਗੱਲ ਹੈਗੀ।
ਹਾਂ, ਜਿਹੜਾ ਤਾਂ ਆ ਮੁੰਡਾ ਹੈਗਾ, ਇਹਨੂੰ ਤਾਂ ਆਉਂਦੇ ਨੇ 4.5 ਕਿੱਲੇ ਜ਼ਮੀਨ ਦੇ, ਪੜਿਆ 12 ਹੀ ਹੈ।
ਕਿੰਨੀ ਕੁ ਜ਼ਮੀਨ ਜਮੂਨ ਹੈ? ਹਾਂ, ਅੱਛਾ ਅੱਛਾ ਅੱਛਾ।
ਤੇ ਜਿਹੜਾ ਆ ਮੁੰਡਾ ਹੈ, ਇਹਨੂੰ ਪਤਾ ਨਹੀਂ 2.5 ਪਤਾ ਨਹੀਂ 3 ਕਿੱਲੇ ਜ਼ਮੀਨ ਦੇ ਕਹਿੰਦੀ ਹੈ।
ਹਾਂ, ਫਿਰ ਆਪਾਂ 4.5 ਕਿੱਲੇ ਨਾ ਕਰਾਂਗੇ।
ਇਹਨੇ ਭੈਣੇ ਉਹ ਪੜਿਆ ਘੱਟ ਹੈ। ਬਾਕੀ ਤੁਸੀਂ ਹਾਂ
12 ਤਾਂ ਪੜਿਆ ਹੈ।
ਚਲੋ ਐਂ ਕਰੋ, ਗੱਲ ਸੁਣੋ, ਜਿਹਨੂੰ ਵੀ ਕਰਨਾ ਸਾਰੇ ਪਰਿਵਾਰ ਦੀ ਰਾਏ ਨਾਲ ਕਰਿਓ, ਨਾਲੇ ਪਰਿਵਾਰ ਵਧੀਆ ਹੋਵੇ। ਪਹਿਲਾਂ ਵਾਂਗੂ ਨਾ ਜਲੂਸ ਕਢਾ ਲਿਓ ਘਰ ਦਾ।
ਕੀ ਹੋ ਗਿਆ? ਹੈਂ?
ਆ ਕੀ ਕਹਿੰਦੇ ਹੁੰਦੇ, ਮੇਰੀ ਭਰਜਾਈ ਨੇ ਫੋਟੋਆਂ ਭੇਜੀਆਂ ਮੁੰਡਿਆਂ ਦੀਆਂ।
ਨਹੀਂ,
ਅੱਛਾ,
ਹਾਂ,
ਆ ਜਿਹੜੀ ਤਾਂ ਪਹਿਲੀ ਫੋਟੋ ਭੇਜੀ ਹੈ,
ਇੱਕ ਮਿੰਟ ਮੈਨੂੰ ਫੋਟੋਆਂ ਤਾਂ ਦੇਖ ਲੈਣ ਦੇ ਪਹਿਲਾਂ, ਪਹਿਲੀਆਂ ਦੂਜੀਆਂ। ਆਹ ਤਾਂ ਤੇਰੀ ਗੱਲ ਠੀਕ ਆ, ਮੁੰਡੇ ਤਾਂ ਦੋਨੇ ਸੋਹਣੇ ਨੇ। ਤੇ ਫਿਰ ਕੱਲੀਆਂ ਫੋਟੋਆਂ ਨੂੰ ਕਰਾਂਗੇ ਵੀ ਕੀ?
ਮੁੰਡੇ ਤਾਂ ਦੋਨੇ
ਖਾਨਦਾਨ ਦਾ ਤਾਂ ਪਤਾ ਹੋਵੇ, ਜ਼ਮੀਨ ਜਮੂਨ ਦਾ ਪਤਾ ਹੋਵੇ, ਫੇਰ ਹੀ ਗਾਹਾਂ ਗੱਲ ਤੋਰਾਂਗੇ ਆਪਾਂ।
ਉਹੀ ਗੱਲ ਆ ਚਾਚੇ, ਉਹਦਾ ਤੁਸੀਂ ਪਤਾ ਕਰੋਗੇ ਹੁਣ।
ਜ਼ਮੀਨ ਦੇ
ਬਿਨਾਂ ਪੁੱਛੇ ਤੁਸੀਂ ਫੋਟੋਆਂ ਭੇਜਤੀਆਂ, ਤੇਰੀ ਮਾਂ ਨੂੰ ਪਤਾ ਨਹੀਂ ਕਿੰਨੀਆਂ ਜ਼ਮੀਨ ਜਮੂਨ ਆ?
ਪਤਾ ਦੱਸਿਆ ਮੈਨੂੰ ਸਾਰਾ ਕੁਝ।
ਅੱਛਾ, ਹਾਂ,
ਆ ਜਿਹੜੀ ਪਹਿਲੀ ਫੋਟੋ ਭੇਜੀ ਹੈ, ਇਹਨੂੰ ਤਾਂ 4.5 ਕਿੱਲੇ ਜ਼ਮੀਨ ਦੇ ਆਉਂਦੇ ਨੇ,
ਬਈ ਬਾਪੂ,
ਅੱਛਾ,
12 ਪੜਿਆ ਹੋਇਆ।
ਠੀਕ ਆ।
ਆ ਜਿਹੜੀ ਦੂਜੀ ਪਰਲੀ ਫੋਟੋ ਹੈ, ਇਹ ਮੁੰਡਾ BA ਪੜਿਆ ਹੋਇਆ, ਆ ਨੌਕਰੀ ਨਾਕਰੀ ਦਾ ਕਰੀ ਜਾਂਦਾ ਆਪਦਾ ਕੋਰਸ ਜਾਂ, ਤੇ ਇਹਨੂੰ 2.5 ਪਤਾ ਨਹੀਂ 3 ਕਿੱਲੇ ਜ਼ਮੀਨ ਦੇ ਨੇ।
ਮੈਂ ਤਾਂ ਐ ਕਰਨੀ ਆ, ਮੈਂ ਤਾਂ ਐ ਕਰਨੀ ਆ ਲਵਪ੍ਰੀਤ ਦੇ ਬਾਪੂ, ਤੁਸੀਂ ਦੇਖਭਾਲ ਕਰ ਲਿਓ, ਜੇ ਵਧੀਆ ਘਰ ਹੋਇਆ ਆਪਾਂ ਕਰ ਲਾਂਗੇ।
ਹਾਂ, ਉਹ ਤਾਂ ਦੇਖਾਂਗੇ ਫਿਰ, ਜਿਹੜਾ ਇਹਨਾਂ ਚੋਂ ਆਪਾਂ ਨੂੰ ਠੀਕ ਰਿਹਾ। ਜ਼ਮੀਨ ਦਾ ਕੀ ਆ, ਮਾੜੀ ਮੋਟੀ ਘੱਟ ਵੱਧ ਦਾ।
ਆ ਬਾਪੂ ਨੂੰ ਵੀ ਦਿਖਾ ਦੇ।
ਦਿਖਾ ਦੇ ਬਾਈ ਨੂੰ ਵੀ ਦਿਖਾ ਦੇ ਫੋਟੋਆਂ।
ਬਾਪੂ, ਆਹ ਦੋ ਮੁੰਡਿਆਂ ਦੀ ਫੋਟੋ ਆਈ ਆ ਹੁਣ ਲਵਪ੍ਰੀਤ ਦੇ ਰਿਸ਼ਤੇ ਵਾਸਤੇ।
ਉਹ ਬਾਈ, ਆਪਾਂ ਤਾਂ ਦੇਖੀ ਜਾਂਦੇ ਹਾਂ, ਆਪਾਂ ਤਾਂ ਕਹੀ ਜਾਂਦੇ ਹਾਂ ਮੁੰਡੇ ਸੋਹਣੇ ਨੇ, ਵਧੀਆ ਨੇ। ਉਹ ਜਿਹਦੇ ਰਿਸ਼ਤਾ ਕਰਨਾ ਹੈ, ਲਵਪ੍ਰੀਤ ਨੂੰ ਤਾਂ ਦਿਖਾ ਲਓ, ਉਹਨੂੰ ਤਾਂ ਪੁੱਛ ਲਓ ਉਹਦੀ ਪਸੰਦ ਹੈ ਕਿ ਨਾ।
ਆਹੋ ਸਹੀ ਗੱਲ ਆ ਬਾਪੂ।
ਹਾਂ, ਇਹ ਵੀ ਗੱਲ ਸਹੀ ਆ ਬਾਈ ਦੀ ਹਨਾ।
ਬਾਈ ਦੀ ਗੱਲ।
ਲਵਪ੍ਰੀਤ ਨੂੰ ਤਾਂ ਦਿਖਾਓ ਫੇਰ ਹੀ ਗਾਹਾਂ ਗੱਲ ਤੋਰਨ ਦਾ ਫਾਇਦਾ, ਆਪਾਂ ਤਾਂ ਆਪ ਹੀ ਲੱਗ ਗਏ ਸੀ ਰਿਸ਼ਤਾ ਕਰਨ।
ਜਦੋਂ ਹੁਣ ਤੁਹਾਨੂੰ ਸਿਆਣੇ ਬੰਦਿਆਂ ਨੂੰ ਪਤਾ ਹੈਗਾ, ਤੁਸੀਂ ਪੁੱਛ ਪੜਤਾਲ ਕਰਨੀ ਹੈ, ਤੁਹਾਡੇ ਪਸੰਦ ਨੇ। ਹੁਣ ਲਵਪ੍ਰੀਤ ਆਪਾਂ ਤੋਂ ਬਾਹਰ ਹੋਊਗੀ?
ਨਹੀਂ ਭੈਣੇ, ਕਿਹੜਾ ਕੁੜੀ ਨੂੰ ਦਿਖਾ ਦਿੰਦੇ ਆ, ਸਹੀ ਕਹਿੰਦਾ ਬਾਈ।
ਹਾਂ, ਕੁੜੀ ਨੂੰ ਦਿਖਾ ਤਾਂ ਦਿੰਨੇ ਆ, ਫਿਰ ਵੀ ਹੁਣ ਉਹ ਨਿਆਣੀ ਥੋੜਾ ਹੀ ਆਏ ਬਾਹਾਂ।
ਉਹ ਮਾਂ ਕੱਟਣਾ ਤਾਂ ਉਹਨੇ ਆ ਉਹਦੇ ਨਾਲ।
ਆਹੀ ਗੱਲ ਤਾਂ ਮੈਂ ਕਹਿੰਦਾ, ਉਮਰ ਤਾਂ ਉਹਨੇ ਕੱਢਣੀ ਹੈ ਨਾ, ਜੇ ਹੁਣ ਉਹਦੇ ਫਿੱਟ ਆਉਣਗੇ ਤਾਂ ਹੀ ਹੈ।
ਜੇ ਹੁਣ ਧੱਕੇ ਨਾਲ ਰਿਸ਼ਤਾ ਕਰਦਾ ਆਪਾਂ ਨੇ ਫੇਰ ਗਾਹਾਂ।
ਨਹੀਂ ਪੁੱਤ, ਅਸੀਂ ਦੋਨੇ ਭੈਣਾਂ ਜਾਂਦੀਆਂ ਗੀਆਂ, ਲਵਪ੍ਰੀਤ ਨੂੰ ਦਿਖਾਉਂਦੇ ਆ।
ਹਾਂ ਦਿਖਾ ਦਿਓ ਮਾਸੀ ਤੁਸੀਂ।
ਤੇ ਚਲੋ ਤੁਸੀਂ ਬੈਠੋ, ਅਸੀਂ ਜਾਂਦੇ
ਚੱਲ ਠੀਕ ਹੈ, ਅਸੀਂ ਜਾ ਕੇ ਆਉਂਦੇ ਹਾਂ
ਆਪ
ਹਾਂ।
ਲਵਪ੍ਰੀਤ ਕੋਲ।
ਆ ਲੈ ਜੀ। ਮੈਂ
ਕਾਲੇ ਊਂ ਤਾਂ ਸਹੀ ਆ, ਫੋਟੋਆਂ ਜੀਆਂ ਤਾਂ ਸੋਹਣੀਆਂ ਨੇ ਹਨਾ। ਬਾਕੀ ਪਿੰਡ ਪੁੰਡ ਵੀ ਨਹੀਂ ਆਪਾਂ ਤਾਂ ਪੁੱਛਿਆ, ਇਹ ਅੱਧਿਆਂ ਗੱਲ ਕਰਦੀਆਂ ਹੁੰਦੀਆਂ ਨੇ ਯਾਰ ਬੁੜੀਆਂ ਦਾ, ਤੈਨੂੰ ਪਤਾ ਤਾਂ ਹੈ ਬਾਈ।
ਚਾਚੇ ਸੋਹਣੇ ਤੋਂ ਕੀ ਲੈਣਾ ਹੈਗਾ, ਪਰਿਵਾਰ ਸੋਹਣਾ ਹੁਣ ਵਰਤਣ ਵਾਲਾ ਹੋਣਾ ਚਾਹੀਦਾ ਹੈਗਾ, ਸਾਊ ਪਰਿਵਾਰ ਹੋਣਾ ਚਾਹੀਦਾ, ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ ਮੁੰਡਾ, ਇਹੀ ਹੁੰਦਾ ਹੈਗਾ।
ਉਹ ਐ ਤਾਂ ਤੇਰੀ ਗੱਲ ਠੀਕ ਆ, ਫਿਰ ਮਾੜਾ ਮੋਟਾ ਕੁੜੀ ਦੇ ਨਾਲ ਤੁਰਦਾ ਸੋਹਣਾ ਵੀ ਲੱਗੇ। ਹੁਣ ਆਪਾਂ ਜਮੀ ਤਾਂ ਨਹੀਂ ਕੁੜੀ ਦੇ ਹਿਸਾਬ ਨਾਲ ਹੀ ਮੁੰਡਾ ਦੇਖਾਂਗੇ, ਖਾਨਦਾਨ ਤਾਂ ਬਾਅਦ ਦੀ ਗੱਲ ਆ, ਖਾਨਦਾਨ ਦੇਖ ਕੇ ਰਿਸ਼ਤਾ ਕਰਾਂਗੇ ਆਪਾਂ।
ਉਹੀ ਗੱਲ ਆ ਬਾਪੂ, ਫਿਰ ਤਾਂ ਹੀ ਪੁੱਛ ਪੜਤਾਲ ਵਗੈਰਾ ਕਰਦੇ ਵੀ ਨਹੀਂ ਆਪਾਂ।
ਆਹੋ ਚੱਲ ਕੇ ਉਹਨਾਂ ਨੂੰ ਦਿਖਾ ਲੈਣ ਦੇ ਬਾਈ।
ਸਭ ਤੋਂ ਵੱਡੀ ਗੱਲ ਤਾਂ ਨਾ ਲਵਪ੍ਰੀਤ ਦੀ ਰਾਏ ਲੈਣੀ ਹੈ, ਜੇ ਉਹ ਹਾਂ ਕਰੂਗੀ ਆਪਾਂ ਰਿਸ਼ਤਾ ਤਾਂ ਕਰਾਂਗੇ, ਧੱਕੇ ਨਾਲ ਨਹੀਂ ਕਰਦੇ।
ਹਾਂ ਠੀਕ ਆ ਬਾਪੂ। ਹਾਂ ਨਹੀਂ ਨਾ ਕਰਿਓ ਫਿਰ।
ਬਾਈ ਤੇਰੀ ਗੱਲ ਸਹੀ ਆ।
ਉਹ ਤੇਰੇ ਵਾਲੀ ਮਾਂ ਤਾਂ ਉਹੀ ਕਾਹਲੀ ਕਰੀ ਜਾਂਦੀ ਆ, ਚੱਕ ਕੇ ਫੋਟੋਆਂ ਵੀ ਮੰਗਾ ਲੀਆਂ।
ਮੈਨੂੰ ਤਾਂ ਪਤਾ ਵੀ ਨਹੀਂ, ਲੈ ਮੈਨੂੰ ਤਾਂ ਨੰਬਰ ਦੀ ਆਈ ਤੇ ਪਤਾ ਲੱਗਿਆ ਫੋਟੋਆਂ ਦਾ, ਮੈਂ ਕਿਹਾ ਪਤਾ ਨਹੀਂ ਕਿਹਦਾ ਨੰਬਰ ਆ ਗਿਆ ਫੋਟੋ।
ਉਹ ਮੈਂ ਤਾਂ ਉਹਨੂੰ ਜਵਾਕੜੀ ਨੂੰ ਕਹਿ ਕੇ ਹਟਿਆ, ਮੈਂ ਕਿਹਾ ਪੁੱਤ ਤੂੰ ਕੱਲ ਤੋਂ ਪੜਨ ਜਾਇਆ ਕਰ, ਕਈ ਦਿਨ ਹੋ ਗਏ ਘਰੇ ਬੈਠੀ ਐ, ਇੰਨਾ ਕੁ ਮੂੰਹ ਨਿਕਲਿਆ ਹੋਇਆ ਜਵਾਕੜੀ ਦਾ, ਫਿਕਰ ਕਰੀ ਜਾਂਦੀ ਐ। ਮੈਂ ਚੱਲ ਉੱਥੇ ਜਾਊਗੀ ਪੜਨ, ਸਹੇਲੀਆਂ 'ਚ ਹੱਸੂ ਖੇਡੂਗੀ, ਮਨ ਹੋਰ ਹੋਊਗਾ।
ਪੇਪਰ ਸਿਰ ਤੇ ਆ,
ਫਿਰ ਆ ਹੁਣ ਨਵਾਂ ਸਿਆਪਾ ਛੇੜਨ ਬਾਗੀਆਂ, ਉਹਦੇ ਕੋਲੇ ਜਾ ਵੜੀਆਂ ਫਿਰ ਹੁਣ।
ਬਹੁਤ ਕਾਹਲੀ ਕਰਦੀ ਐ ਯਾਰ ਇਹ, ਚੱਕ ਕੇ ਫੋਟੋਆਂ ਮੰਗਾ ਲਈਆਂ, ਦੋ ਦੋ ਮੁੰਡਿਆਂ ਦੀਆਂ ਊਂ ਮੰਗਾ ਲਈਆਂ,
ਉਹੀ ਤਾਂ ਗੱਲ ਹੈਗੀ।
ਚੱਲ ਕੋਈ ਨਾ ਬਾਈ,
ਜੇ ਇੱਕ ਥਾਂ ਨਾਲ ਗੱਲ ਬਣੀ ਦੂਜੇ ਥਾਂ ਬਣ।
ਦੇਖੀ ਜਾਊ ਬਾਈ।
ਐ ਤਾਂ ਐ
ਇਹਨੂੰ ਪਤਾ ਨਹੀਂ ਕੀ ਆ, ਜਵਾਕੜੀ ਨੂੰ ਘਰੋਂ ਕੱਢਣ ਦੀ ਕਾਹਲੀ ਹੋ ਗਈ ਐ।
ਐ ਤਾਂ ਐ ਵੀ ਰਕਾਨ ਕੱਟੇ ਪਰਾਂ ਵਿਆਹੀਏ ਪਰਾਂ, ਐਂ ਦੱਸ ਕਿ ਜਿਹੜੇ ਵੱਡੋ ਵਾਰ ਹੋ ਰਹੀ ਹੈਗੀ ਉਹ,
ਚੱਲ ਬਾਈ ਹੁਣ ਤਾਂ ਜਿਹੜਾ ਕੁਛ ਹੋ ਗਿਆ ਠੀਕ ਆ ਹੁਣ।
ਉਹਦੇ ਵੀ ਮਨ ਤੇ ਜਵਾਕੜੀ ਤੇ ਕੀ ਗੁਜ਼ਰਦੀ ਹੋਊਗੀ ਵੀ ਪਤਾ ਨਹੀਂ ਮੈਨੂੰ ਵਿਆਹ ਕੇ ਰਾਜੀ ਨੇ, ਇਸ ਘਰ 'ਚ ਮੈਨੂੰ ਦੇਖ ਕੇ ਰਾਜੀ ਨਹੀਂ ਹੈਗੇ।
ਜਿੱਥੇ ਐਡੀ ਐਡੀ ਹੋ ਗਿਆ ਸਾਲ ਨਾਲ ਕੋਈ ਫਰਕ ਨਹੀਂ ਪੈਂਦਾ, 2 ਸਾਲਾਂ ਨਾਲ ਆਪਦਾ ਜੇ ਹੱਥ।
ਉਹ ਤਾਂ ਆਪਾਂ ਕਦੋਂ ਕਹਿੰਦੇ ਸੀ, ਸਿਆਪਾ ਤਾਂ ਸਹੁਰੀ ਨੇ ਆਪ ਛੇੜਿਆ ਉਹਨੇ।
ਉਹੀ ਤਾਂ ਗੱਲ ਹੈ ਚਾਚਾ।
ਆਪਾਂ ਕਦੋਂ ਕਹਿੰਦੇ ਸੀ ਵੀ ਅੱਜ ਹੀ ਵਿਆਹ ਕਰ ਦਈਏ, ਆਪਾਂ ਤਾਂ ਪੜਾਉਂਦੇ ਸੀ।
ਉਹ ਚੱਲ ਕੋਈ ਗੱਲ ਨਹੀਂ ਚਾਚੇ,
ਉਹਦਾ ਮਨ ਜਾਂ ਨਹੀਂ ਦੁਖੀ ਆਗਾ ਲੱਗਦਾਗਾ, ਤਾਂ ਕਰਕੇ ਆਪਾਂ ਲਾਗੇ ਕਾਹਲੀ ਕਰਨਾ।
ਚੱਲ ਠੀਕ ਆ, ਪਤਾ ਲੱਗ ਜੂਗਾ, ਦਿਖਾ ਦੇਣਗੇ ਫੋਟੋ ਦਾ, ਜਿਵੇਂ ਲਵਪ੍ਰੀਤ ਕਹੂਗੀ ਮੈਂ ਕਰ ਦਾਂਗੇ।
ਫਿਰ ਕਾਹਨੂੰ ਜਾਣ ਦੇਣੀ ਆਏ ਬਾਈ, ਰੋਕ ਹੀ ਲੈਣੀ ਸੀ। ਫਿਰ ਮੈਨੂੰ ਤਾਂ ਪਤਾ ਨਹੀਂ ਸੀ ਵੀ ਤੇਰੀ ਗੱਲ ਹੋ ਗਈ ਲਵਪ੍ਰੀਤ ਨਾਲ ਜਾਣ ਜੂਣ ਵਾਸਤੇ ਕਾਲਜ। ਚੱਲ ਦੇਖੀ ਜਾਊ ਹੁਣ ਜਿਹੜਾ ਕੁਛ ਹੋਊਗਾ, ਹੁਣ ਤਾਂ ਗਈਆਂ ਉਹਦੇ ਕੋਲੇ। ਚੱਲ ਕੋਈ ਨਾ, ਦੇਖਦੇ ਆ ਕੀ ਕਹਿੰਦੀ ਆ ਲਵਪ੍ਰੀਤ ਵੀ।
ਆ ਜਾ ਭੈਣੇ। ਲਵਪ੍ਰੀਤ ਪੁੱਤ, ਖੜੀ ਹੋ, ਖੜਾ ਹੋ ਪੁੱਤ।
ਪਈ ਐ ਤਾਂ
ਆ ਦੇਖੀ, ਤੇਰੀ ਤਾਈ ਨੇ ਫੋਟੋਆਂ ਮੰਗਾਈਆਂ, ਤੇਰੀ ਮਾਮੀ ਨੇ ਭੇਜੀਆਂ ਨੇ। ਆ ਦੋ ਮੁੰਡਿਆਂ ਦੀਆਂ ਫੋਟੋਆਂ ਨੇ।
ਕੀ ਹੋ ਗਿਆ ਪੁੱਤ?
ਫੋਟੋਆਂ ਮੈਂ ਤਾਂ ਦੇਖੂੰਗੀ ਜੇ ਮੈਂ ਸਾਕ ਕਰਾਉਣਾ ਹੋਇਆ। ਤੁਹਾਨੂੰ ਇੰਨੀ ਕੀ ਕਾਹਲੀ ਹੈ, ਮੈਨੂੰ ਐ ਦੱਸਿਓ। ਮਾਂ, ਤੂੰ ਤਾਂ ਸਿਆਣੀ ਆ ਕਿ ਤੂੰ ਵੀ ਮੈਨੂੰ ਘਰੋਂ ਕੱਢ ਕੇ ਰਾਜੀ ਆ?
ਨਾ ਮੇਰੀ ਧੀ, ਮੈਂ ਕਿਉਂ ਕੱਢ ਕੇ ਕੁਛ ਹੈ? ਮੈਂ ਤਾਂ ਇਹ ਕਹਿੰਦੀ ਆ ਪੁੱਤ, ਤੇਰੀ ਤਾਈ ਨੇ ਮੰਗਾਈਆਂ ਸੀ ਤੇਰੀ ਮਾਮੀ ਤੋਂ ਵੀ ਮੁੰਡੇ ਚੰਗੇ।
ਤਾਈ ਜੀ, ਤੁਹਾਨੂੰ ਜ਼ਿਆਦਾ ਕਾਹਲੀ ਹੈ ਮੈਨੂੰ ਘਰੋਂ ਕੱਢਣ ਦੀ?
ਵੀ ਇਹ ਕਾਹਲੀ ਨਹੀਂ ਹੈਗੀ, ਠੀਕ ਹੈ ਨਾ? ਉਹ ਤੇਰੀ ਮਾਮੀ ਨੇ ਮੁੰਡਿਆਂ ਦੀ ਦੱਸ ਪਾਈ ਸੀ, ਫਿਰ ਮੈਂ ਆਖਿਆ ਮੁੰਡੇ ਬੋਤਲਾਂ।
ਮਾਮੀ ਨੇ ਦੱਸ ਤਾਂ ਪਾਈ ਸੀ ਜੇ ਤੁਸੀਂ ਫੋਨ ਕਰਕੇ ਉਹਨਾਂ ਤੋਂ ਮੁੰਡੇ ਬਾਰੇ ਪੁੱਛਿਆ। ਹਜੇ ਮੇਰੀ ਇੰਨੀ ਵੀ ਉਮਰ ਨਹੀਂ ਹੋਈ, ਮੈਂ ਓਵਰੇਜ ਨਹੀਂ ਹੋਈ ਕਿ ਮੇਰਾ ਅੱਗੇ ਵਿਆਹ ਨਹੀਂ ਹੋਣਾ।
ਚੱਲ ਕੋਈ ਨਾ ਪੁੱਤ, ਤੂੰ ਠੰਡੇ ਦਿਮਾਗ ਨਾਲ ਸੋਚ ਲੈ।
ਮਾਂ, ਮੈਂ ਠੰਡੇ ਦਿਮਾਗ ਨਾਲ ਹੀ ਸੋਚਿਆ, ਮੈਂ ਹਲੇ ਕੋਈ ਵਿਆਹ ਨਹੀਂ ਕਰਾਉਣਾ, ਮੈਂ ਕੱਲ ਤੋਂ ਕਾਲਜ ਜਾ ਰਹੀ ਹਾਂ।
ਚੱਲ ਕੋਈ ਨਾ ਪੁੱਤ, ਤੂੰ ਫੋਟੋਆਂ ਦੇਖ ਲਈਆਂ, ਅੱਗੇ ਤੇਰੀ ਮਰਜ਼ੀ ਹੈ।
ਕਾਲਜ ਜਾ ਰਹੀ ਹੈ? ਇਹ ਕੀ ਮਤਲਬ ਕਰਨਾ ਲਵਪ੍ਰੀਤ?
ਕਿਉਂ ਤਾਈ ਜੀ, ਮੈਂ ਆਪਣੀ ਪੜ੍ਹਾਈ ਹੁਣ ਅੱਧ ਵਿਚਾਲੇ ਛੱਡ ਦੂੰਗੀ? ਕਾਲਜ ਜਾ ਰਹੀ ਹਾਂ, ਮੈਂ ਪਹਿਲਾਂ ਵੀ ਜਾਂਦੀ ਸੀ, ਕੀ ਹੋਇਆ ਜੇ 2-3 ਦਿਨ ਨਹੀਂ ਗਈ ਕਾਲਜ ਮੈਂ?
ਹਾਂ, ਤੇਰਾ ਤਾਇਆ ਵੀ ਐਂ ਕਹਿੰਦਾ ਸੀ ਵੀ ਲਵਪ੍ਰੀਤ ਨੂੰ ਕਾਲਜ ਭੇਜਣਾਗਾ, ਮੁੰਡਿਆਂ ਮੰਡਿਆਂ ਬਾਰੇ ਫਿਰ ਦੇਖਾਂਗੇ। ਪੁੱਤ, ਉਹ ਵੀ ਤੈਨੂੰ ਕਾਲਜ ਭੇਜ ਕੇ ਖੁਸ਼ ਹੈ, ਅੱਗੇ ਤੇਰੀ ਮਰਜ਼ੀ, ਕੋਈ ਗੱਲ ਨਹੀਂ ਪੁੱਤ, ਉਹ ਫਿਕਰ ਕਾਹਨੂੰ ਕਰ।
ਅਸਲ ਵਿੱਚ ਨਾ ਮੈਨੂੰ ਤਾਏ ਜੀ ਨੇ ਰਾਏ ਦਿੱਤੀ ਹੈ ਮੰਮੀ।
ਅੱਛਾ।
ਮੈਨੂੰ ਤਾਇਆ ਜੀ ਨੇ ਇਹ ਗੱਲ ਕਹੀ ਹੈ ਕਿ ਪੁੱਤ, ਤੂੰ ਕੱਲ ਨੂੰ ਕਾਲਜ ਜਾ ਤੇ ਮੁੰਡੇ ਨਾਲ ਆਪ ਗੱਲ ਕਰਕੇ ਆ, ਮੁੰਡਾ ਆਪਦੇ ਮੂੰਹ ਨਾਲ ਬੋਲ ਕੇ ਦੱਸੂਗਾ ਕਿ ਉਹਨੂੰ ਮੇਰੇ ਬਾਰੇ ਕਿਹਨੇ ਭੜਕਾਇਆ ਹੈ।
ਹਾਂ ਪੁੱਤ, ਇਹ ਤਾਂ ਤੇਰੀ ਗੱਲ ਠੀਕ ਹੈ।
ਤੂੰ ਹਜੇ ਵੀ ਉੱਥੇ ਜਾ ਕੇ ਰਾਜੀ ਹੈ ਲਵਪ੍ਰੀਤ?
ਲੈ ਭੈਣੇ, ਇਹ ਚ ਕੀ
ਕੀ ਕੁਛ ਤਾਂ ਉਹ ਬੋਲ ਕੇ ਹਟਿਆ ਆਪਾਂ ਨੂੰ, ਕੀ ਕੁਛ ਆਪਣੇ ਚ ਹੋ ਗਿਆ।
ਇਹਦੇ
ਉਹ ਤਾਂ ਬੋਲਿਆ ਕਿਉਂਕਿ ਉਹਦੇ ਕਿਸੇ ਨੇ ਕੰਨ ਭਰੇ ਹੋਏ ਆ, ਉਹ ਆਪ ਨਹੀਂ ਬੋਲਦਾ ਸੀ, ਉਹਦੇ ਵਿੱਚ ਕੋਈ ਬੋਲ ਰਿਹਾ ਸੀ। ਪਰ ਮੈਂ ਹਜੇ ਬੰਦੇ ਦਾ ਪਤਾ ਤਾਂ ਕਰਕੇ ਹਟੂੰਗੀ ਨਾ ਮਾਂ ਵੀ ਉਹ ਹੈ ਕੌਣ ਹੈ।
ਭੈਣੇ ਹੈ ਕੌਣ ਹੈ? ਭੈਣੇ, ਹਰਜ ਵੀ ਕੀ ਹੈ ਜੇ ਮੁੰਡੇ ਨੂੰ ਪੁੱਛ ਲੂ ਵੀ ਹੈ ਕੌਣ, ਕੱਲ ਨੂੰ ਫੇਰ ਨਾ ਗੱਲ ਕਰੂਗਾ ਕੋਈ।
ਉਹ ਤਾਂ ਗੱਲ ਠੀਕ ਹੈ, ਪਰ ਜਦੋਂ ਹੁਣ ਆਪਣੇ ਚ ਇੰਨਾ ਕੁਛ ਹੋ ਗਿਆ, ਇੰਨਾ ਉਹ ਝੂਠ ਤੂਫਾਨ ਬੋਲੀ ਜਾਂਦੇ ਨੇ, ਆ ਹੋਰ ਸੌ ਸੌ ਝੂਠ ਤੇਰੇ ਕੋਲੇ ਫੇਰ ਬੋਲ ਦੂਗਾ।
ਮੁੰਡੇ ਕੋਲੇ ਉਹਦੀ ਮਾਂ ਨੇ ਨਹੀਂ ਦੱਸਿਆ, ਉਹਦੀ ਮਾਂ ਨੇ ਉਹਲਾ ਰੱਖਿਆ ਕਿ ਤੁਸੀਂ ਉੱਥੇ ਗਏ ਹੋ। ਮੈਨੂੰ ਸਭ ਪਤਾ ਇਸ ਗੱਲ ਦਾ ਵੀ।
ਨਾਲੇ ਪੁੱਤ ਆਇਆ ਕੀ ਪਤਾ ਆਪਣੇ ਕੋਈ ਸਰੀਕੇ ਕਬੀਲੇ ਚਲ ਹੋਵੇ, ਰਿਸ਼ਤਾ ਕਰੀਏ ਚਾਹੇ ਨਾ ਕਰੀਏ, ਬੰਦੇ ਦਾ ਤਾਂ ਪਤਾ ਲੱਗ ਜੂ ਨਾ ਵੀ ਹੈ ਕੌਣ।
ਇਹੀ ਗੱਲ ਤਾਇਆ ਜੀ ਕਹਿ ਰਹੇ ਸੀ।
ਹਾਂ।
ਪਰ ਮਾਂ, ਮੈਨੂੰ ਤਾਂ ਸੋਚ ਸੋਚ ਕੇ ਵੀ ਹੈਰਾਨੀ ਹੁੰਦੀ ਹੈ ਵੀ ਇਹੋ ਜਿਹਾ ਗਿਰਿਆ ਹੋਇਆ ਬੰਦਾ ਕੌਣ ਹੈ ਜਿਹੜਾ ਹੱਥ ਧੋ ਕੇ ਮੇਰੇ ਮਗਰ ਪੈ ਗਿਆ। ਮੈਂ ਤਾਂ ਕਦੇ ਕਿਸੇ ਦਾ ਕੋਈ ਮਾੜਾ ਵੀ ਨਹੀਂ ਚਾਹਿਆ ਮਾਂ।
ਹਾਂ ਪੁੱਤ। ਪੁੱਤ, ਜੇ ਮਾੜਾ ਨਾ ਨਾ ਕਰੀਏ, ਉਸੇ ਨੂੰ ਅਗਲਾ ਤਕਾਉਂਦਾ ਗਾ। ਮਾੜੇ ਨੂੰ ਕਾਹਨੂੰ ਝਾਕਦੇ ਨੇ, ਇਹ ਤੋਂ ਡਰ ਲੱਗਦਾ ਹੁੰਦਾ।
ਬਸ ਮੈਂ ਆਹੀ ਗੱਲ ਦਾ ਪਤਾ ਕਰਨਾ ਹੈ। ਮੈਨੂੰ ਪਤਾ ਮੁੰਡੇ ਦੇ ਕੰਨ ਤਾਂ ਉਹਦੀ ਮਾਂ ਨੇ ਭਰੇ ਹੈ, ਪਰ ਉਹਦੀ ਮਾਂ ਦੇ ਕੰਨ ਕਿਹਨੇ ਭਰੇ ਹੈ?
ਇਹ ਤਾਂ ਪੁੱਤ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਹੋ ਜੂ, ਮੁੰਡੇ ਤੋਂ ਸਹੁੰ ਖਵਾ ਕੇ ਪੁੱਛੀ।
ਬਿਲਕੁਲ।
ਹਾਂ।
ਮੈਂ ਕੱਲ ਨੂੰ ਕਾਲਜ ਜਾਊਂਗੀ ਤੇ ਪਤਾ ਕਰੂੰਗੀ।
ਚੱਲ ਭਾਈ, ਮਰਜ਼ੀ ਹੈ ਤੁਹਾਡੀ, ਠੀਕ ਹੈ ਨਾ? ਮੈਂ ਤਾਂ ਮੁੰਡੇ ਦੀ ਦੱਸ ਪਵਾਉਣੀ ਸੀ, ਪਵਾਤੀ। ਮੈਂ ਤਾਂ ਕੀ ਲੈਣਾ, ਜੇ ਤੁਸੀਂ ਕਿਹਾ ਸੀ ਤਾਂ ਮੈਂ ਫੋਟੋਆਂ ਮੰਗਾਈਆਂ।
ਚਲ ਕੋਈ ਨਾ ਭੈਣੇ, ਮੋਬਾਈਲ ਚੱਕ ਲੈ, ਕਹਿ ਦੇ ਉਹਨੂੰ।
ਮੁੰਡੇ ਵਾਲਿਆਂ ਨੂੰ ਜਵਾਬ ਦੇ ਦਿਓ।
ਹਾਂ, ਜਵਾਬ ਦੇ ਦੇ।
ਪਹਿਲਾਂ ਤਾਂ ਹਾਂ ਉਹ ਕਰਤੀ ਆਪਾਂ, ਹੁਣ ਉਹਨੇ ਗਾਹਾਂ ਕਹਿਤਾ, ਹੁਣ ਉਹਨੂੰ ਜਵਾਬ ਦੇ ਦੇਣੀ ਆ।
ਭੈਣੇ। ਭੈਣੇ, ਭੈਣੇ, ਤੇਰੇ ਮੂਹਰੇ ਹੱਥ ਬੰਨ੍ਹਦੀ ਹਾਂ, ਜਵਾਬ ਦੇ ਦੇ। ਮੇਰੀ ਧੀ ਨਹੀਂ ਰਾਜੀ ਹੈਗੀ ਹਜੇ, ਤੇਰੀ ਵੀ ਕੁਛ ਲੱਗਦੀ ਆ, ਹਾੜੇ ਰੱਬ ਦੇ ਵਾਸਤੇ।
ਮੈਂ ਤਾਂ ਭੈਣੇ ਕੀ ਲੈਣਾ, ਕਦੇ ਉਧਰ ਕਦੇ ਉਧਰ। ਜੇ ਹੁਣ ਮੈਂ ਫੋਟੋਆਂ ਮੰਗਾ ਲਈਆਂ ਤਾਂ ਹੁਣ ਤੁਹਾਡੇ ਉਹ ਪਸੰਦ ਨਹੀਂ ਹੈਗੇ। ਜੇ ਮੈਂ
ਮਾਸੀ ਜੀ, ਤੁਹਾਨੂੰ ਬੁਰੇ ਵੱਜਣ ਦੀ ਕੋਈ ਲੋੜ ਨਹੀਂ। ਮੈਂ ਤੁਹਾਨੂੰ ਐ ਨਹੀਂ ਕਿਹਾ ਤੁਸੀਂ ਉਹਨਾਂ ਨੂੰ ਐ ਕਹੋ ਕਿ ਇਹ ਰਿਸ਼ਤਾ ਨਹੀਂ ਮਨਜ਼ੂਰ ਕੁੜੀ ਨੂੰ।
ਮੇਰਾ ਮਨ ਬਹੁਤ ਔਖਾ ਹੁੰਦਾ
ਤੁਸੀਂ ਉਹਨੂੰ ਐ ਕਹੋ ਵੀ 2 ਦਿਨ ਖੜ ਜਾਣਗੇ।
ਭੈਣੇ, ਮੇਰਾ ਮਨ ਬਹੁਤ ਔਖਾ ਹੁੰਦਾ, ਮੇਰੀ ਧੀ ਦੇ ਮਗਰ ਹੱਥ ਧੋ ਕੇ ਪੈ ਗਿਆ ਕੋਈ।
ਜੇ ਤੁਹਾਡੇ ਕਹਿਣ ਤੇ ਫੋਟੋਆਂ ਮੰਗਾਈਆਂ ਸੀ ਭੈਣੇ, ਫੇਰ ਮੈਂ ਦੁਬਾਰੇ ਫੋਨ ਕਰਿਆ ਸੀ, ਨਹੀਂ ਮੈਨੂੰ ਕੀ ਲੋੜ ਪਈ ਸੀ।
ਚੱਲ ਕੋਈ ਨਾ ਭੈਣੇ, ਹੌਸਲਾ ਰੱਖ ਪੁੱਤ, ਜੇ ਸੱਚ ਹੈ ਤਾਂ ਨਾ ਸੱਚ ਸਾਰਾ ਮੂਹਰੇ ਆ ਜਾਊਗਾ।
ਹੁਣ ਤੁਸੀਂ ਤਾਈ ਨੂੰ ਤਾਂ ਬੁਰੇ ਪਵਾਓਗੇ ਨਾ। ਤੁਹਾਨੂੰ ਕਿਹਨੇ ਕਿਹਾ ਸੀ ਫੋਟੋ ਮੰਗਵਾਉਣ ਵਾਸਤੇ? ਹੁਣ ਅਗਲੀ ਨੇ ਫੋਟੋ ਮੰਗਵਾ ਲਈ, ਹੁਣ ਉਹਨਾਂ ਨੂੰ ਜਵਾਬ ਦਊਗੀ।
ਪੁੱਤ, ਮੈਂ ਨਹੀਂ ਮੰਗਵਾਈਆਂ, ਤੇਰੀ ਤਾਈ ਨੇ ਮੰਗਵਾਈਆਂ ਨੇ। ਮੈਂ ਕਦੋਂ ਮੰਗਵਾਈਆਂ ਸੀ? ਮੈਨੂੰ ਕਹਿੰਦੀ ਉੱਥੇ ਕਰ ਦਿੰਦੇ ਆ, ਉੱਥੇ ਕਰ ਦਿੰਦੇ ਆ। ਮੈਂ ਆਖਿਆ ਚੱਲ ਮਰਜ਼ੀ ਹੈ, ਤੈਨੂੰ ਪਤਾ ਮੈਂ ਤਾਂ ਬੋਲਦੀ ਨਹੀਂ ਇਹਨਾਂ ਦੇ ਮੂਹਰੇ। ਮੈਨੂੰ ਕਿੱਥੇ ਬੋਲਣ, ਆਪ ਹੀ ਮੰਗਵਾਈਆਂ ਨੇ ਪੁੱਤ।
ਤਾਈ ਨੇ ਆਪ ਮੰਗਵਾਈਆਂ ਫੋਟੋਆਂ?
ਮੈਂ ਕਿੰਨਾ ਕਿੰਨਾ ਕੁ ਬੋਲਦੀ ਹਾਂ ਇਹਨਾਂ ਮੂਹਰੇ, ਮੈਂ ਤਾਂ ਊਂ ਹੀ ਡਰਦੀ ਹਾਂ ਨਾ।
ਮੈਨੂੰ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਤਾਈ ਜੀ ਨੂੰ ਇੰਨੀ ਕਾਹਲੀ ਕਾਹਤੋਂ ਮੇਰੇ ਵਿਆਹ ਦੀ?
ਪਤਾ ਨਹੀਂ ਪੁੱਤ, ਤੇਰਾ ਤਾਇਆ ਵੀ ਬਹੁਤ ਲੜਦਾ, ਕਹਿੰਦਾ ਤੈਨੂੰ ਕਾਹਲੀ ਕੀ ਹੋ ਰਹੀ ਹੈ? ਮੈਨੂੰ ਬਹੁਤ ਘੂਰਦਾ ਪੁੱਤ।
ਪਰ ਤਾਈ ਤਾਂ ਜੋ ਵੀ ਕਰਦੀ ਹੈ ਮੇਰੇ ਭਲੇ ਵਾਸਤੇ ਹੀ ਕਰਦੀ ਹੈ ਨਾ। ਉਹ ਤਾਂ ਵਿਚਾਰੀ ਇਹੀ ਚਾਹੁੰਦੀ ਹੈ ਵੀ ਮੇਰਾ ਦਿਮਾਗ ਹੋਰ ਪਾਸੇ ਲੱਗ ਜੇ, ਮੈਂ ਇਸ ਜਾਲ ਚੋਂ ਨਿਕਲ ਜਾ।
ਹਾਂ, ਕਰਦੀ ਤਾਂ
ਪਰ ਮਾਂ, ਮੈਨੂੰ ਪੱਕਾ ਪਤਾ ਹੈ ਕਿ ਕੋਈ ਗੱਲ ਤਾਂ ਹੈਗੀ ਹੈ, ਕੋਈ ਬੰਦਾ ਤਾਂ ਹੈਗਾ ਜਿਹੜਾ ਆਪਣੇ ਨਾਲ ਕਿਸੇ ਪ੍ਰਕਾਰ ਦੀ ਦੁਸ਼ਮਣੀ ਕੱਢਣਾ ਚਾਹੁੰਦਾ ਹੈ।
ਕਰਦੀ ਤਾਂ ਭਲਾ।
ਬਸ ਮੈਨੂੰ ਇੱਕ ਮੌਕਾ ਦੇ ਦਿਓ ਮਾਂ, ਮੈਂ ਕੱਲ ਨੂੰ ਕਾਲਜ ਜਾ ਕੇ ਨਾ ਬਾਬੇ ਨਾਲ ਗੱਲ ਕਲੀਅਰ ਕਰ ਲੂੰਗੀ।
ਹਾਂ ਪੁੱਤ,
ਜੇ ਬਾਬੇ ਨੇ ਮੈਨੂੰ ਸਾਰੀ ਗੱਲ ਦੱਸਤੀ ਤਾਂ ਮੈਂ ਉੱਥੇ ਵਿਆਹ ਕਰਾ ਲੂੰਗੀ, ਪਰ ਜੇ ਉਹ ਮੁੱਕਰ ਗਿਆ ਨਾ ਕਿ ਮੈਂ ਨਹੀਂ ਦੱਸਦਾ, ਫਿਰ ਤੇ ਇਹਦਾ ਮਤਲਬ ਉਹ ਆਪ ਹੀ ਇੱਕ ਨੰਬਰ ਦਾ ਧੋਖੇਬਾਜ਼ ਹੈ।
ਹਾਂ ਪੁੱਤ।
ਤੁਸੀਂ ਮੁੰਡੇ ਵਾਲਿਆਂ ਨੂੰ ਜਵਾਬ ਨਾ ਦਿਓ, ਫਿਰ ਤੁਸੀਂ ਜਿੱਥੇ ਵੀ ਕਰੋਗੇ ਮੈਨੂੰ ਮਨਜ਼ੂਰ ਹੈ।
ਚੱਲ ਮੈਂ ਤੇਰੀ ਤਾਈ ਨੂੰ ਕਹਿ ਦੂੰਗੀ ਕਿ ਤੂੰ ਮੁੰਡੇ ਵਾਲੇ ਨੂੰ ਜਵਾਬ ਨਾ। ਠੀਕ ਆ।
ਕਹਿੰਦੀ ਆ ਮੈਂ ਕਾਲਜੇ ਜਾ ਕੇ ਗੱਲ ਕਰਦੀ ਆ। ਗੱਲ ਤੈਨੂੰ ਕਰਨ ਦਿੰਨੀ ਆ, ਮੈਂ ਇੱਥੇ ਹੀ ਰੋਕ ਦੂੰਗੀ। ਮੇਰੀ ਭਾਬੀ ਨਾਲ ਗੱਲ ਕਰਦੀ ਆ ਵੀ ਤੜਕੇ ਭੇਜ ਮੁੰਡੇ ਵਾਲਿਆਂ ਨੂੰ, ਇਹ ਐਂ ਕਿਵੇਂ ਕਾਲਜ ਵਗ ਜੂਗੀ, ਉਹਦੀ ਪਤਾ ਲੱਗ ਜੂ। ਜੇ ਮੁੰਡੇ ਨੂੰ ਮਿਲ ਪਈ ਇਹ, ਫਿਰ ਤਾਂ ਮੁੰਡਾ ਇਹਨੂੰ ਸਾਰੀ ਗੱਲ ਦੱਸ ਦੂਗਾ, ਇਹਦਾ ਤਾਂ ਰਿਸ਼ਤਾ ਉੱਥੇ ਹੀ ਹੋ ਜਾਊਗਾ। ਐਂ ਮੈਂ ਕਿਵੇਂ ਰਿਸ਼ਤਾ ਹੋਣ ਦਿੰਨੀ ਆ? ਕਰਦੀ ਆ ਗੱਲ ਭਾਬੀ ਨਾਲ।
ਹੈਲੋ।